ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਹੋਰ ਇੰਟਰਸਟਿੰਗ ਵੀਡੀਓ ਦੇ ਵਿੱਚ। Price Action ਦਾ ਇੱਕ ਹੋਰ ਨਵਾਂ ਐਪੀਸੋਡ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਬਿਲਕੁਲ ਫ੍ਰੀ ਦੇ ਵਿੱਚ। ਤੇ ਇਹੋ ਜਿਹੀ ਐਜੂਕੇਸ਼ਨ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗੀ ਜਿਹੜਾ ਕਿ ਜਦੋਂ ਵੀ ਬ੍ਰੇਕਆਊਟ ਹੋਇਆ ਕਰੇਗਾ ਜਾਂ ਬ੍ਰੇਕਡਾਊਨ ਹੋਇਆ ਕਰੇਗਾ, ਤੁਹਾਨੂੰ ਫੋਮੋ ਨਹੀਂ ਆਵੇਗੀ ਟ੍ਰੇਡ ਕਰਨ ਦੀ। ਤੁਸੀਂ ਆਰਾਮ ਨਾਲ ਬੈਠ ਕੇ ਉਸ ਨੂੰ ਦੇਖੋਗੇ ਤੇ ਬਾਅਦ ਦੇ ਵਿੱਚ ਜਦੋਂ ਤੁਹਾਨੂੰ ਮੌਕਾ ਮਿਲੂਗਾ ਉਦੋਂ ਤੁਸੀਂ ਟ੍ਰੇਡ ਵੀ ਕਰੋਗੇ ਤੇ ਜਿੰਨਾ ਪਹਿਲਾਂ ਮੂਵ ਆਇਆ ਸੀ ਉਹਦੇ ਨਾਲੋਂ ਜ਼ਿਆਦਾ ਮੂਵ ਵੀ ਆਵੇਗਾ ਤੇ ਪ੍ਰੋਫਿਟ ਵੀ ਜ਼ਿਆਦਾ ਹੋਵੇਗਾ ਤੇ ਟ੍ਰੇਡ ਨੂੰ ਰਿਲੈਕਸ ਕਰਕੇ ਹੋਲਡ ਵੀ ਕਰ ਸਕੋਗੇ, ਕਿਉਂਕਿ ਤੁਹਾਨੂੰ ਪਤਾ ਹੋਵੇਗਾ ਕਿ ਇਹ ਚੀਜ਼ ਹੋਣ ਵਾਲੀ ਹੈ। ਇਹ ਦੂਜਾ ਤਰੀਕਾ ਹੋਵੇਗਾ ਬ੍ਰੇਕਆਊਟ ਨੂੰ ਤੇ ਬ੍ਰੇਕਡਾਊਨ ਨੂੰ ਟ੍ਰੇਡ ਕਰਨ ਦਾ, ਠੀਕ ਹੈ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਕਿਵੇਂ ਆਪਾਂ ਫੇਲਡ ਬ੍ਰੇਕਆਊਟ ਨੂੰ ਟ੍ਰੇਡ ਕਰਦੇ ਹਾਂ, ਉਹ ਵੀ ਬਿਲਕੁਲ ਸਿੰਪਲ ਤਰੀਕੇ ਨਾਲ, ਜਿਹੜਾ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਹੋਊਗਾ ਉਹ ਦੱਸਾਂਗਾ। ਪਰ ਅੱਜ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਦੱਸਾਂਗੇ ਕਿ ਬ੍ਰੇਕਆਊਟ ਤੇ ਬ੍ਰੇਕਡਾਊਨ ਤੇ ਰੀਟੈਸਟ ਤੇ ਕਦੋਂ ਟ੍ਰੇਡ ਕਰਨੀ ਹੈ ਤੇ ਕਦੋਂ ਟ੍ਰੇਡ ਨਹੀਂ ਕਰਨੀ, ਕਿਹੜਾ ਰੀਟੈਸਟ ਰੀਅਲ ਹੁੰਦਾ ਹੈ ਤੇ ਕਿਹੜਾ ਫੇਕ ਹੁੰਦਾ ਹੈ, ਠੀਕ ਹੈ। ਆਓ ਅੱਜ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਨਿਫਟੀ ਦਾ ਚਾਰਟ ਓਪਨ ਕੀਤਾ ਹੋਇਆ, ਉਸ ਤੋਂ ਬਾਅਦ ਮੈਂ ਇਹ ਐਗਜ਼ਾਮਪਲ ਤੁਹਾਨੂੰ ਬਿਟਕੋਇਨ ਦੇ ਵਿੱਚ ਵੀ ਦਿਖਾਵਾਂਗਾ ਇੱਕ ਦੋ, ਠੀਕ ਹੈ। ਤੇ ਦੂਜਾ ਕੁਐਸਚਨ ਪਿਛਲੀ ਵੀਡੀਓ ਦੇ ਵਿੱਚ ਕੁਝ ਲੋਕਾਂ ਦਾ ਸੀ ਕਿ ਕਿਹੜੇ ਟਾਈਮ ਫਰੇਮ ਤੇ ਅਸੀਂ ਡੇ ਹਾਈ ਦਾ ਬ੍ਰੇਕਆਊਟ ਵੇਖਣਾ, ਕਿਹੜੇ ਤੇ ਨਹੀਂ ਵੇਖਣਾ। ਪੰਜ ਮਿੰਟ ਤੇ ਵੇਖੋ, ਪੰਦਰਾਂ ਮਿੰਟ ਤੇ ਵੇਖੋ, ਘੰਟੇ ਤੇ ਵੇਖੋ, ਕਿਸੇ ਤੇ ਵੀ ਵੇਖ ਸਕਦੇ ਹੋ, ਠੀਕ ਹੈ। ਜਿਹੜੇ ਟਾਈਮ ਫਰੇਮ ਤੇ ਸੈਟਅਪ ਬਣਿਆ ਉਸੇ ਤੇ ਟ੍ਰੇਡ ਕਰੋ, ਠੀਕ ਹੈ। ਟਾਈਮ ਫਰੇਮ ਹਰ ਇੱਕ ਤੇ ਚੱਲਦਾ ਆ। ਜਿਵੇਂ ਮੰਨ ਲਓ ਕਿ ਪੰਜ ਮਿੰਟ ਤੇ ਕੋਈ ਰੇਂਜ ਬਣੀ ਹੈ ਤੇ ਉਹਦਾ ਬ੍ਰੇਕਆਊਟ ਹੋਵੇਗਾ ਜਾਂ ਬ੍ਰੇਕਡਾਊਨ ਹੋਵੇਗਾ, ਉਹਦੇ ਤੇ ਵੀ ਉਹ ਤਰੀਕੇ ਕੰਮ ਕਰਨਗੇ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖਿਓ। ਡੇ ਹਾਈ ਦਾ ਬ੍ਰੇਕਆਊਟ ਤੁਸੀਂ ਪੰਦਰਾਂ ਮਿੰਟ ਤੇ ਤੇ ਪੰਜ ਮਿੰਟ ਤੇ ਦੇਖ ਸਕਦੇ ਜੋ, ਦੋਨਾਂ ਚੋਂ ਜਿੱਥੇ ਵੀ ਸੈਟਅਪ ਬਣਦਾ ਉੱਤੇ ਟ੍ਰੇਡ ਕਰੋ ਜੇ ਤੁਸੀਂ ਨਿਫਟੀ 'ਚ ਟ੍ਰੇਡ ਕਰ ਰਹੇ ਹੋ। ਇਹ ਮੈਂ ਪਿਛਲੀ ਵੀਡੀਓ 'ਚ ਵੀ ਦੱਸ ਚੁੱਕਿਆ, ਪਰ ਤੁਸੀਂ ਪੂਰੀ ਵੀਡੀਓ ਨਹੀਂ ਵੇਖੀ ਸ਼ਾਇਦ। ਤੇ ਜੇ ਤੁਸੀਂ ਕ੍ਰਿਪਟੋ 'ਚ ਕਰ ਰਹੇ ਹੋ ਉੱਥੇ ਪੰਦਰਾਂ ਮਿੰਟ ਤੋਂ ਥੱਲੇ ਨਾ ਜਾਇਓ, ਪੰਜ ਮਿੰਟ ਤੇ ਵੀ ਜਾ ਸਕਦੇ ਜੋ, ਵੈਸੇ ਕੋਈ ਚੱਕਰ ਨਹੀਂ, ਪਰ ਪੰਦਰਾਂ ਮਿੰਟ ਉੱਥੇ ਵਧੀਆ ਰਹਿੰਦਾ ਕਿਉਂਕਿ ਚੌਵੀ ਘੰਟੇ ਦੀ ਮਾਰਕੀਟ ਆ। ਤੇ ਉਸ ਤੋਂ ਬਾਅਦ ਤੀਹ ਮਿੰਟ ਵੀ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਕਰੂਡ ਆਇਲ 'ਚ ਪੰਜ ਮਿੰਟ ਪੰਦਰਾਂ ਮਿੰਟ ਦੋਨੋਂ ਚੱਲਣਗੇ, ਠੀਕ ਹੈ। ਇੰਟਰਾਡੇ ਲਈ ਜਿਹੜੇ ਆਪਾਂ ਵੱਡੇ ਬ੍ਰੇਕਆਊਟ ਵੇਖਦੇ ਹਾਂ, ਮੰਨ ਲਈਏ ਕਿ ਡੇਲੀ ਡੇਲੀ ਟਾਈਮ ਫਰੇਮ ਤੇ, ਉਹ ਤਾਂ ਵੱਡੇ ਟਾਈਮ ਫਰੇਮ ਤੇ ਹੀ ਹੋਣਗੇ। ਜਿਹੜਾ ਵੀ ਆਪਾਂ ਕਨਸੈਪਟ ਸਿਖਾ ਰਹੇ ਹਾਂ ਤੁਹਾਨੂੰ Price Action ਦਾ, ਜਿਸ ਨੇ ਇਹ ਸਾਰੀਆਂ ਵੀਡੀਓ ਦੇਖ ਲਈਆਂ ਉਸ ਨੂੰ ਕਿਸੇ ਵੀ ਬੰਦੇ ਨੂੰ ਫੋਲੋ ਕਰਨ ਦੀ ਲੋੜ ਨਹੀਂ ਪੈਣੀ। ਆਪ ਐਨਾਲਿਸਿਸ ਕਰਿਆ ਕਰੋਗੇ ਤੇ ਆਪ ਤੁਹਾਨੂੰ ਪਤਾ ਹੋਵੇਗਾ ਕਿ ਮਾਰਕੀਟ ਕਿੱਥੋਂ ਕਿੱਥੋਂ ਤੱਕ ਜਾਵੇਗੀ, ਠੀਕ ਹੈ। ਕਿਸੇ ਨੂੰ ਵੇਖਣ ਦੀ ਲੋੜ ਨਹੀਂ, ਬਸ ਲੋੜ ਹੈ ਤੁਹਾਨੂੰ ਪ੍ਰੈਕਟਿਸ ਕਰਨ ਦੀ। ਤੇ ਆਓ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਜਦੋਂ ਵੀ ਮਾਰਕੀਟ ਬ੍ਰੇਕਆਊਟ ਕਰਦੀ ਆ ਤਾਂ ਉਸਨੇ ਕਿਸੇ ਨਵਾਂ ਨਵੇਂ ਜਗ੍ਹਾ ਤੇ ਜਾਣਾ ਹੁੰਦਾ। ਬ੍ਰੇਕਡਾਊਨ ਜਾਂ ਬ੍ਰੇਕਆਊਟ ਦੋਨੇ ਚੀਜ਼ਾਂ ਹੀ ਆਪਾਂ ਸਿੱਖਾਂਗੇ ਅੱਜ। ਉਹਨੇ ਕਿਸੇ ਨਵੀਂ ਜਗ੍ਹਾ ਤੇ ਜਾਣਾ ਹੁੰਦਾ ਹੈ ਤਾਂ ਉਹ ਬ੍ਰੇਕਆਊਟ ਕਰਦੀ ਹੈ ਜਾਂ ਬ੍ਰੇਕਡਾਊਨ ਕਰਦੀ ਹੈ, ਉਹ ਆਪਾਂ ਪਿਛਲੀ ਵੀਡੀਓ 'ਚ ਸਿੱਖ ਚੁੱਕੇ ਹਾਂ, ਉਹ ਮੈਂ ਜ਼ਿਆਦਾ ਡਿਸਕਸ ਨਹੀਂ ਕਰਾਂਗਾ। ਹੁਣ ਬ੍ਰੇਕਆਊਟ ਤੇ ਬ੍ਰੇਕਡਾਊਨ ਕਿਹਦਾ ਹੋਵੇਗਾ? ਰੈਜ਼ਿਸਟੈਂਸ ਦਾ ਬ੍ਰੇਕਆਊਟ ਹੋਵੇਗਾ ਤੇ ਜੋ ਆਪਣਾ ਸਪੋਰਟ ਹੈ ਉਹਦਾ ਬ੍ਰੇਕਡਾਊਨ ਹੋਵੇਗਾ, ਠੀਕ ਹੈ। ਜਦੋਂ ਮਾਰਕੀਟ ਥੱਲੇ ਨੂੰ ਕਿਸੇ ਲੈਵਲ ਨੂੰ ਬ੍ਰੇਕ ਕਰਕੇ ਜਾਂਦੀ ਹੈ ਤਾਂ ਉਸਨੂੰ ਆਪਾਂ ਬ੍ਰੇਕਡਾਊਨ ਕਹਿੰਦੇ ਹਾਂ, ਉੱਤੇ ਨੂੰ ਬ੍ਰੇਕ ਕਰਕੇ ਜਾਂਦੀ ਹੈ ਤਾਂ ਉਸਨੂੰ ਆਪਾਂ ਬ੍ਰੇਕਆਊਟ ਕਹਿੰਦੇ ਹਾਂ, ਠੀਕ ਹੈ। ਤੇ ਜਿਵੇਂ ਕਿ ਇੱਥੇ ਦੇਖੋਗੇ ਆਪਾਂ ਡੇਲੀ ਟਾਈਮ ਫਰੇਮ ਓਪਨ ਕੀਤਾ ਹੋਇਆ, ਠੀਕ ਹੈ। ਇਹ ਆਪਣਾ ਇੱਕ ਰੈਜ਼ਿਸਟੈਂਸ ਸੀ, ਉਸ ਤੋਂ ਬਾਅਦ ਆ ਇਹ ਡੇਲੀ ਟਾਈਮ ਫਰੇਮ ਤੇ ਆ, ਮਾਰਕੀਟ ਨੇ ਇਸ ਨੂੰ ਬ੍ਰੇਕਆਊਟ ਕਰ ਦਿੱਤਾ, ਠੀਕ ਹੈ। ਕਿਹੜੇ ਸਿਨੈਰੀਓ ਦੇ ਵਿੱਚ ਮਾਰਕੀਟ ਇਸ ਤਰ੍ਹਾਂ ਰੀਟੈਸਟ ਕਰਨ ਆਵੇਗੀ ਤੇ ਕਿਹੜੇ ਦੇ ਵਿੱਚ ਨਹੀਂ ਆਵੇਗੀ, ਤੇ ਕਿਹੜੇ ਦੇ ਵਿੱਚ ਰੀਟੈਸਟ ਕਰਨ ਆਵੇਗੀ ਤਾਂ ਆਪਾਂ ਟਰੈਪ ਹੋ ਜਾਵਾਂਗੇ, ਇਹ ਸਾਰਾ ਆਪਾਂ ਸਮਝਾਂਗੇ, ਠੀਕ ਆ। ਜਦੋਂ ਵੀ ਬ੍ਰੇਕਆਊਟ ਹੁੰਦਾ ਹੈ ਤਾਂ ਤੁਸੀਂ ਤਿੰਨ ਗੱਲਾਂ ਦਾ ਹਮੇਸ਼ਾ ਧਿਆਨ ਰੱਖਣਾ ਹੈ ਕਿ ਇੱਥੋਂ ਜਦੋਂ ਬ੍ਰੇਕਆਊਟ ਹੋ ਰਿਹਾ ਹੈ ਤੇ ਜਿਸ ਕੈਂਡਲ ਨੇ ਬ੍ਰੇਕਆਊਟ ਕੀਤਾ ਹੈ, ਮਤਲਬ ਕਿ ਕੈਂਡਲ ਨੇ ਉੱਤੇ ਕਲੋਜ਼ ਕੀਤਾ ਆ, ਉਸ ਤੋਂ ਪਿਛਲਾ ਕੈਂਡਲ, ਠੀਕ ਆ, ਉਸ ਤੋਂ ਪਿਛਲੇ ਕੈਂਡਲ ਨੇ ਇਸ ਲੈਵਲ ਨੂੰ ਟੱਚ ਨਾ ਕੀਤਾ ਹੋਵੇ ਜਿਹੜਾ ਤੁਹਾਡਾ ਬ੍ਰੇਕਆਊਟ ਲੈਵਲ ਹੋਵੇਗਾ। ਜਿਹੜਾ ਉੱਤੇ ਕਲੋਜ਼ ਹੋ ਗਿਆ ਉਹ ਤਾਂ ਚਲੋ ਟੱਚ ਕਰਕੇ ਹੀ ਕਲੋਜ਼ ਹੋਵੇਗਾ, ਉਸ ਤੋਂ ਪਿਛਲਾ ਕੈਂਡਲ, ਠੀਕ ਆ, ਇਸ ਨੂੰ ਟੱਚ ਨਾ ਕੀਤਾ ਹੋਵੇ ਤੇ ਉਸ ਤੋਂ ਬਾਅਦ ਆ ਜਿਹੜਾ ਨੈਕਸਟ ਕੈਂਡਲ ਆ ਉਸ ਦਾ ਲੋ ਵੀ ਇਸ ਨੂੰ ਟੱਚ ਨਾ ਕੀਤਾ ਹੋਵੇ, ਮਤਲਬ ਕਿ ਇਹ ਰੀਟੈਸਟ ਹੋ ਕੇ ਇੱਥੋਂ ਨਾ ਗਿਆ ਹੋਵੇ, ਠੀਕ ਹੈ। ਇਸ ਤੇ ਮੈਂ ਟ੍ਰੇਡ ਕਰਨੀ ਬਹੁਤ ਪਸੰਦ ਕਰਦਾ। ਤੇ ਉਸ ਤੋਂ ਬਾਅਦ ਆ ਮਾਰਕੀਟ ਜਦੋਂ ਵੀ ਘੁੰਮ ਕੇ ਉੱਤੋਂ ਰਾਊਂਡ ਬਣਾ ਕੇ ਦੁਬਾਰਾ ਇੱਥੇ ਆਵੇਗੀ ਤਾਂ ਉੱਥੇ ਆਪਾਂ ਟ੍ਰੇਡ ਲਵਾਂਗੇ, ਠੀਕ ਹੈ। ਉਹ ਲੈਵਲ ਰੀਟੈਸਟ ਤੇ ਕੰਮ ਕਰੇਗਾ। ਇੱਥੇ ਆਪਾਂ ਦੁਬਾਰਾ ਇਸ ਹਾਈ ਨੂੰ ਬ੍ਰੇਕ ਹੋਣ ਦੀ ਵੇਟ ਨਹੀਂ ਕਰਾਂਗੇ, ਜਿਵੇਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਨਾ ਕਿ ਇਸ ਤਰ੍ਹਾਂ ਹੋ ਕੇ ਦੁਬਾਰਾ ਜਦੋਂ ਬ੍ਰੇਕ ਹੋਵੇ ਉੱਥੇ ਟ੍ਰੇਡ ਕਰਾਂਗੇ, ਪਰ ਇਹ ਜਦੋਂ ਆਹ ਕੰਡੀਸ਼ਨ ਬਣੇਗੀ ਉਦੋਂ ਆਪਾਂ ਰੀਟੈਸਟ ਤੇ ਟ੍ਰੇਡ ਲਵਾਂਗੇ, ਠੀਕ ਹੈ। ਹਰ ਇੱਕ ਕੰਮ ਕਰਨ ਦੇ ਬਹੁਤ ਸਾਰੇ ਤਰੀਕੇ ਹੁੰਦੇ ਆ, ਕੋਈ ਕਿਸੇ ਤਰ੍ਹਾਂ ਕਰਦਾ, ਕੋਈ ਕਿਸੇ ਤਰ੍ਹਾਂ ਕਰਦਾ, ਪਰ ਤੁਸੀਂ ਇਹ ਧਿਆਨ ਨਾਲ ਦੇਖਿਓ। ਇਹ ਚੀਜ਼ ਦੇਖਣੀ ਆ ਕਿ ਜਿਹੜਾ ਕੈਂਡਲ ਉੱਤੇ ਕਲੋਜ਼ ਹੋਇਆ ਹੈ ਤੁਹਾਡੇ ਰੈਜ਼ਿਸਟੈਂਸ ਦੇ, ਕਿਉਂਕਿ ਬ੍ਰੇਕਆਊਟ ਰੈਜ਼ਿਸਟੈਂਸ ਦਾ ਹੀ ਹੋਵੇਗਾ, ਪਿਛਲਾ ਕੈਂਡਲ ਦਾ ਜਿਹੜਾ ਹਾਈ ਆ ਉਸ ਨੂੰ ਟੱਚ ਨਾ ਕਰੇ ਬਿਲਕੁਲ ਵੀ, ਇੱਕ ਪੁਆਇੰਟ ਵੀ ਟੱਚ ਨਾ ਕਰੇ। ਇੱਕ ਪੁਆਇੰਟ ਵੀ ਜੇ ਦੂਰ ਹੋਇਆ ਤਾਂ ਉਹ ਵੀ ਚੱਲੂਗਾ, ਤਾਂ ਚਲੋ ਜ਼ਿਆਦਾ ਦੂਰ ਆ। ਤੇ ਉਸ ਤੋਂ ਬਾਅਦ ਆ ਜਿਹੜਾ ਤੀਸਰਾ ਕੈਂਡਲ ਆ ਉਹ ਉਹਦਾ ਲੋ ਇਸ ਨੂੰ ਟੱਚ ਨਾ ਕਰੇ। ਉਸ ਤੋਂ ਬਾਅਦ ਆ ਮਾਰਕੀਟ ਜਦੋਂ ਵੀ ਇੱਥੇ ਆਵੇਗੀ ਇਹ ਸਪੋਰਟ ਲਵੇਗੀ। ਉਸ ਤੋਂ ਬਾਅਦ ਟ੍ਰੇਡ ਕਿਵੇਂ ਕਰਨੀ ਆ, ਸਿੰਪਲ ਆ। ਜੇ ਤਾਂ ਤੁਹਾਡੇ ਕੋਲੇ ਪਿੱਛੇ ਕੋਈ ਸਵਿੰਗ ਲੋ ਇਸ ਤਰ੍ਹਾਂ ਹੈਗਾ ਆ ਤਾਂ ਇਸ ਨੂੰ ਟੱਚ ਹੋਣ ਤੇ ਜਾਂ ਇਸ ਨੂੰ ਟੱਚ ਹੋਣ ਤੇ ਜਾਂ ਇਹਦੇ ਆਸ-ਪਾਸ ਟ੍ਰੇਡ ਲੈ ਸਕਦੇ ਜੋ, ਠੀਕ ਆ, ਟ੍ਰੇਡ ਲੈ ਸਕਦੇ ਜੋ ਇਸ ਨੂੰ ਟੱਚ ਹੋਣ ਤੇ ਜਾਂ ਇੱਥੇ ਕੋਈ ਗੈਪ ਕਰਾ, ਜਿਵੇਂ ਇੱਥੇ ਗੈਪ ਸੀ ਤਾਂ ਤਾਂ ਕਰਕੇ ਆਪਾਂ ਉਮੀਦ ਕਰ ਸਕਦੇ ਹਾਂ ਇਸ ਗੈਪ ਤੱਕ ਆ ਗਿਆ। ਪਰ ਇਹ ਜ਼ਰੂਰ ਦੇਖਣਾ ਹੁੰਦਾ ਆ ਕਿ ਉਸ ਰੈਜ਼ਿਸਟੈਂਸ ਤੋਂ ਥੱਲੇ ਕੈਂਡਲ ਕਲੋਜ਼ ਨਾ ਹੋਵੇ। ਕੈਂਡਲ ਕਲੋਜ਼ ਹੋਣ ਤੋਂ ਬਾਅਦ ਵੀ ਕੁਝ ਨਹੀਂ ਹੁੰਦਾ ਵੈਸੇ, ਉਹ ਜਦੋਂ ਮੈਂ ਤੁਹਾਨੂੰ ਫਿਰ ਬ੍ਰੇਕਆਊਟ ਵਾਲੀ ਸਟ੍ਰੈਟਜੀ ਸਮਝਾਵਾਂਗਾ ਉਦੋਂ ਤੁਸੀਂ ਸਿੱਖ ਜਾਓਗੇ, ਠੀਕ ਹੈ। ਤੇ ਇਸ ਨੂੰ ਟੱਚ ਹੋਣ ਤੇ ਹੀ ਆਪਾਂ ਐਂਟਰੀ ਲੈਣੀ ਪਸੰਦ ਕਰਦੇ ਹਾਂ ਤੇ ਇਹ ਆਪਣਾ ਸਟਾਪ ਲਾਸ ਹੁੰਦਾ। ਟਾਰਗੇਟ ਟਾਰਗੇਟ ਬਿਲਕੁਲ ਕਲੀਅਰ ਹੁੰਦਾ ਆਪਣਾ, ਜਿੱਥੋਂ ਹਾਈ ਤੋਂ ਡਿੱਗਣੀ ਸ਼ੁਰੂ ਹੋਈ ਆ ਉਹ ਹੀ ਆਪਣਾ ਮੈਕਸਿਮਮ ਟਾਰਗੇਟ ਹੁੰਦਾ, ਜਾਂ ਪਹਿਲਾ ਟਾਰਗੇਟ ਜਾਂ ਉਸ ਤੋਂ ਉੱਤੇ ਆਪਾਂ ਮੈਕਸਿਮਮ ਟਾਰਗੇਟ ਰੱਖ ਸਕਦੇ ਹਾਂ, ਠੀਕ ਆ। ਹੁਣ ਧਿਆਨ ਦਿਓ, ਜਿਨ੍ਹਾਂ ਨੇ ਇੱਥੋਂ ਟ੍ਰੇਡ ਕੀਤੀ ਹੋਵੇਗੀ ਉਹਨਾਂ ਨੂੰ ਜ਼ਿਆਦਾ ਪ੍ਰੋਫਿਟ ਮਿਲਿਆ ਹੋਵੇਗਾ ਕਿ ਜਿਨ੍ਹਾਂ ਨੇ ਇੱਥੋਂ ਕੀਤੀ ਆ ਉਹਨਾਂ ਨੂੰ ਜ਼ਿਆਦਾ ਪ੍ਰੋਫਿਟ ਮਿਲਿਆ। ਬਸ ਇਹ ਆ ਕਿ ਉਸ ਤੋਂ ਬਾਅਦ ਆ ਮਾਰਕੀਟ ਕਿੰਨੇ ਟਾਈਮ ਦੇ ਵਿੱਚ ਟਾਰਗੇਟ ਤੱਕ ਜਾਵੇਗੀ ਇਹ ਕਿਸੇ ਨੂੰ ਨਹੀਂ ਪਤਾ ਹੁੰਦਾ ਤੇ ਨਾ ਹੀ ਪਤਾ ਲੱਗੇਗਾ, ਠੀਕ ਹੈ। ਬਸ ਟ੍ਰੇਡਿੰਗ ਦਾ ਤਰੀਕਾ ਹੀ ਇਹੋ ਆ ਕਿ ਜਦੋਂ ਆਪਾਂ ਟ੍ਰੇਡ ਕਰ ਲੈਂਦੇ ਹਾਂ ਉਸ ਤੋਂ ਬਾਅਦ ਆ ਬਸ ਆਪਾਂ ਟਾਰਗੇਟ ਜਾਂ ਸਟਾਪ ਲਾਸ ਦੀ ਵੇਟ ਕਰਨੀ ਆ, ਵਿੱਚ ਵਿਚਾਲੇ ਨਹੀਂ ਰੁਕਣਾ, ਠੀਕ ਹੈ। ਇਹ ਡੇਲੀ ਟਾਈਮ ਫਰੇਮ ਤੇ ਚਲੋ ਇੱਥੇ ਤੁਸੀਂ ਟ੍ਰੇਡ ਤਾਂ ਨਹੀਂ ਕਰੋਗੇ, ਪਰ ਕੀ ਆ ਕਿ ਇਹੋ ਜਿਹਾ ਜਦੋਂ ਸਿਨੈਰੀਓ ਬਣੇਗਾ, ਸਪੋਜ਼ ਕਰੋ ਇਹੋ ਜਿਹਾ ਜਦੋਂ ਸਿਨੈਰੀਓ ਬਣੇਗਾ ਤਾਂ ਤੁਸੀਂ ਕੀ ਕਰ ਸਕਦੇ ਜੋ, ਛੋਟੇ ਟਾਈਮ ਫਰੇਮ ਤੇ ਤੁਹਾਨੂੰ ਪਤਾ ਚੱਲੇਗਾ ਕਿ ਅੱਜ ਮਾਰਕੀਟ ਇੱਥੇ ਆਉਣ ਵਾਲੀ ਹੈ ਵੱਡੇ ਟਾਈਮ ਫਰੇਮ ਤੇ, ਤਾਂ ਉੱਥੋਂ ਆਪਣੀ ਪਲੈਨਿੰਗ ਛੋਟੇ ਟਾਈਮ ਫਰੇਮ ਤੋਂ ਹੀ ਸ਼ੁਰੂ ਕਰ ਸਕਦੇ ਜੋ, ਕਿਉਂਕਿ ਤੁਹਾਨੂੰ ਪਤਾ ਸੀ ਕਿ ਇਹ ਲੈਵਲ ਅਨਟੈਸਟਡ ਆ, ਤਾਂ ਤੁਹਾਡੀ ਛੋਟੇ ਟਾਈਮ ਫਰੇਮ ਤੇ ਐਂਟਰੀ ਹੋ ਜਾਵੇਗੀ, ਤਾਂ ਰਿਸਕ ਰਿਵਾਰਡ ਅਨਲਿਮਟਿਡ ਮਿਲੇਗਾ। ਠੀਕ ਹੈ, ਇਹ ਹੁੰਦਾ ਆ ਰੀਟੈਸਟ। ਹੁਣ ਕਈ ਵਾਰੀ ਮਾਰਕੀਟ ਕੀ ਕਰਦੀ ਹੈ ਕਿ ਇੱਥੋਂ ਬ੍ਰੇਕਆਊਟ ਕਰਨ ਸਾਰਾ ਜਿਹੜਾ ਅਗਲਾ ਕੈਂਡਲ ਹੁੰਦਾ ਇਹੀ ਇਸ ਨੂੰ ਟੈਸਟ ਕਰਕੇ ਚਲਾ ਜਾਂਦਾ ਆ, ਤੇ ਆਪਾਂ ਵੇਟ ਕਰਦੇ ਰਹਿੰਦੇ ਆ ਬਾਅਦ ਚ ਰੀਟੈਸਟ ਕਰੇਗੀ ਆਣ ਕੇ, ਤੇ ਬਾਅਦ ਚ ਰੀਟੈਸਟ ਕਰਨ ਕਈ ਵਾਰੀ ਆਉਂਦੀ ਨਹੀਂ, ਉੱਤੇ ਉਹ ਟਾਰਗੇਟ ਪੂਰੇ ਕਰਕੇ ਆਪਣੇ ਆ ਜਾਂਦੀ ਆ, ਤਾਂ ਇੱਥੋਂ ਉਹ ਥੱਲੇ ਜਾਣਾ ਸ਼ੁਰੂ ਕਰਦੀ ਆ, ਆਪਾਂ ਐਂਟਰੀ ਲੈ ਪੈਂਦੇ ਹਾਂ ਤੇ ਆਪਾਂ ਫਸ ਜਾਂਦੇ ਹਾਂ, ਕਿਉਂਕਿ ਆਪਾਂ ਇਸ ਜਗ੍ਹਾ ਤੇ ਦੇਖਿਆ ਨਹੀਂ ਹੁੰਦਾ ਕਿ ਮਾਰਕੀਟ ਨੇ ਕੀ ਕੀਤਾ, ਇਹ ਚੀਜ਼ ਦੇਖਣੀ ਹੁੰਦੀ ਆ। ਹੁਣ ਕਈ ਲੋਕ ਇਹ ਵੀ ਕਹਿਣਗੇ ਕਿ ਇੱਥੇ ਜਦੋਂ ਕੈਂਡਲ ਉੱਤੇ ਕਲੋਜ਼ ਹੋ ਗਿਆ, ਨੈਕਸਟ ਕੈਂਡਲ ਇਸ ਨੂੰ ਰੀਟੈਸਟ ਕਰਨਾ ਹੋਵੇਗਾ ਤਾਂ ਅਸੀਂ ਐਂਟਰੀ ਲੈ ਸਕਦੇ ਹਾਂ। ਬਿਲਕੁਲ ਲੈ ਸਕਦੇ ਜੋ, ਪਰ ਉਹ ਕੋਈ ਸੇਫ ਤਰੀਕਾ ਨਹੀਂਗਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ, ਜਦੋਂ ਮੈਂ ਫੇਲਡ ਬ੍ਰੇਕਆਊਟ ਤੇ ਫੇਲਡ ਬ੍ਰੇਕਡਾਊਨ ਤੁਹਾਨੂੰ ਦੱਸਾਂਗਾ, ਫਿਰ ਤੁਹਾਡੀਆਂ ਅੱਖਾਂ ਖੁੱਲਣਗੀਆਂ ਕਿ ਇੱਥੇ ਆਪਾਂ ਟ੍ਰੇਡ ਕਿਉਂ ਨਹੀਂ ਕਰਦੇ। ਇਹ ਬਾਅਦ ਦੇ ਵਿੱਚ ਚੀਜ਼ਾਂ ਬਹੁਤ ਵਧੀਆ ਲੱਗਦੀਆਂ, ਠੀਕ ਹੈ, ਵੇਖਣ ਦੇ ਵਿੱਚ, ਪਰ ਜਦੋਂ ਇੱਥੇ ਐਂਟਰੀ ਲੈਣੀ ਹੁੰਦੀ ਆ, ਜੇ ਤਾਂ ਬ੍ਰੇਕਆਊਟ ਫੇਲਡ ਹੋਇਆ ਤਾਂ ਇੰਨੀ ਤੇਜ਼ੀ ਨਾਲ ਥੱਲੇ ਪ੍ਰਾਈਸ ਜਾਂਦਾ ਆ ਕਿ ਤੁਹਾਨੂੰ ਨਿਕਲਣ ਦਾ ਵੀ ਮੌਕਾ ਨਹੀਂ ਦੇਵੇਗਾ। ਠੀਕ ਹੈ, ਤੇ ਦੂਜੀ ਗੱਲ, ਇੱਥੇ ਪ੍ਰੀਮੀਅਮ ਹੀ ਬਹੁਤ ਮਹਿੰਗੇ ਹੋਏ ਹੁੰਦੇ ਆ। ਜੇ ਤੁਹਾਡਾ ਇੱਥੇ ਐਸ ਐਲ ਮੰਨ ਲਓ ਕਿ ਸੌ ਰੁਪਏ ਦਾ ਬਣੇਗਾ ਐਗਜ਼ਾਮਪਲ ਦੇ ਤੌਰ ਤੇ, ਤਾਂ ਇੱਥੇ ਤੁਹਾਨੂੰ ਇੱਕ ਸੌ ਅੱਸੀ ਰੁਪਏ ਦਾ ਐਸ ਐਲ ਲੈਣਾ ਪਵੇਗਾ। ਇੱਥੇ ਕੂਲ ਡਾਊਨ ਹੋ ਜਾਂਦੀ ਚੀਜ਼, ਸਾਰੇ ਲੋਕ ਬੈਰਿਸ਼ ਬਣ ਜਾਂਦੇ ਆ ਤੇ ਮਾਰਕੀਟ ਸਪੋਰਟ ਲੈ ਕੇ ਉੱਤੇ ਚਲੀ ਜਾਂਦੀ ਆ। ਇਹ ਹੋ ਗਿਆ ਬ੍ਰੇਕਆਊਟ। ਹੁਣ ਬ੍ਰੇਕਡਾਊਨ ਨੂੰ ਸਿੱਖਾਂਗੇ। ਨਿੱਕੇ ਟਾਈਮ ਫਰੇਮ ਤੇ ਵੀ ਮੈਂ ਤੁਹਾਨੂੰ ਦਿਖਾਵਾਂਗਾ ਤੇ ਕੱਲ ਹੀ ਬਣਿਆ ਸੀ ਆਪਣੇ ਬਿਟਕੋਇਨ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ। ਠੀਕ ਹੈ, ਤੇ ਵੀਡੀਓ ਨੂੰ ਪੂਰਾ ਦੇਖ ਲਿਓ। ਬਸ ਇਹ ਤਿੰਨ ਚੀਜ਼ਾਂ ਧਿਆਨ ਤੁਸੀਂ ਦੇਣੀਆਂ ਜਿਹੜੀਆਂ ਮੈਂ ਸਮਝਾਈਆਂ ਆ, ਕਿ ਪਿਛਲਾ ਕੈਂਡਲ ਵੀ ਟੱਚ ਨਾ ਕੀਤਾ ਹੋਵੇ, ਠੀਕ ਹੈ, ਫਿਰ ਪਰਫੈਕਟ ਆਪਣਾ ਸੈਟਅਪ ਬਣੇਗਾ ਤੇ ਇਹ ਸੈਟਅਪ ਦੀ ਆਪਾਂ ਨੂੰ ਵੇਟ ਕਰਨੀ ਪੈਂਦੀ ਆ। ਹੁਣ ਆਪਾਂ ਡਾਊਨ ਸਾਈਡ ਦਾ ਵੀ ਦੇਖ ਲੈਂਦੇ ਆ ਇੱਕ ਅੱਧਾ। ਠੀਕ ਹੈ, ਹੁਣ ਦੇਖੋ ਕਿ ਇੱਥੇ ਆਪਣਾ ਇੱਕ ਬ੍ਰੇਕ ਡਾਊਨ ਹੋਇਆ ਸੀ। ਠੀਕ ਹੈ, ਆਹ ਇੱਕ ਨਾ ਆਪਣਾ ਸਪੋਰਟ ਸੀ ਤੇ ਆਹ ਮਤਲਬ ਗੈਪ ਡਾਊਨ ਖੁੱਲ ਕੇ ਇਹਦਾ ਬ੍ਰੇਕ ਡਾਊਨ ਹੋ ਗਿਆ। ਹੁਣ ਕਈ ਲੋਕ ਸਮਝਣਗੇ ਕਿ ਆਹੀ ਰੀਟੈਸਟ ਹੋ ਗਿਆ, ਇਹ ਰੀਟੈਸਟ ਨਹੀਂ, ਆਹ ਕੈਂਡਲ ਕਲੋਜ਼ ਹੋਣ ਤੋਂ ਬਾਅਦ ਤਾਂ ਆਪਣਾ ਬ੍ਰੇਕ ਆਊਟ ਕਨਫਰਮ ਹੋਵੇਗਾ। ਠੀਕ ਹੈ, ਤੇ ਜਿਹੜੇ ਆਪਾਂ ਤਿੰਨ ਰੂਲ ਦੱਸੇ ਸੀ, ਦੂਜਾ ਕੈਂਡਲ ਉਹਦਾ ਲੋ ਬ੍ਰੇਕ ਬ੍ਰੇਕ ਡਾਊਨ ਹੋ ਗਿਆ। ਉਸ ਤੋਂ ਬਾਅਦ ਦੇਖੋ ਪ੍ਰਾਈਸ ਕੀ ਹੋਇਆ, ਕਦੇ ਵੀ ਇਸ ਨੂੰ ਟੱਚ ਨਹੀਂ ਕੀਤਾ। ਠੀਕ ਹੈ, ਫਿਰ ਦੁਬਾਰਾ ਜਦੋਂ ਵੀ ਇਹਦੇ ਕੋਲ ਆਇਆ, ਦੇਖਿਆ ਇੱਥੋਂ ਵੀ ਮਤਲਬ ਬ੍ਰੇਕ ਡਾਊਨ ਦੀ ਵੀ ਤੁਹਾਡੀ ਟ੍ਰੇਡ ਇੱਥੋਂ ਬਣੀ ਤੇ ਬ੍ਰੇਕ ਆਊਟ ਦੀ ਵੀ ਇੱਥੋਂ ਬਣੀ। ਇਸ ਨੂੰ ਟੱਚ ਕੀਤਾ, ਕੈਂਡਲ ਸਟਿਕ ਪੈਟਰਨ ਵੀ ਬਣਿਆ। ਹੁਣ ਇਹ ਵੀ ਸਮਝ ਲਓ ਕਿ ਕੈਂਡਲ ਸਟਿਕ ਪੈਟਰਨ ਤੁਹਾਨੂੰ ਪਤਾ ਚੱਲ ਜਾਣਗੇ ਕਿ ਕਿੱਥੇ ਵਰਕ ਕਰਦੇ ਆ ਕਿੱਥੇ ਨਹੀਂ, ਜਿਹੜਾ ਕਿ ਅਨਟੈਸਟਡ ਲੈਵਲ ਹੁੰਦਾ। ਠੀਕ ਹੈ, ਇਹ ਮੈਂ ਤੁਹਾਨੂੰ ਟ੍ਰੇਡ ਦਿੱਤੀ ਵੀ ਸੀ, ਚੇਤਾ ਕਰ ਲਿਓ, ਜਿਨ੍ਹਾਂ ਨੇ ਵੀਡੀਓ ਵੇਖੀਆਂ ਹੋਣਗੀਆਂ ਉਹਨਾਂ ਨੂੰ ਪਤਾ ਹੋਵੇਗਾ। ਆਹ ਦੇਖੋ ਇੱਥੇ ਤੁਹਾਡਾ ਕੀ ਬਣਿਆ, ਹੈਂਗਿੰਗ ਮੈਨ ਕੈਂਡਲ ਬਣਿਆ। ਉਸ ਤੋਂ ਬਾਅਦ ਆ ਪ੍ਰਾਈਸ ਤੇਜ਼ੀ ਨਾਲ ਥੱਲੇ ਗਿਆ। ਠੀਕ ਹੈ, ਰੀਜਨ ਕੀ ਸੀ ਕਿ ਇਹ ਲੈਵਲ ਟੈਸਟ ਨਹੀਂ ਹੋਇਆ ਸੀ। ਹੁਣ ਇਸ ਚੀਜ਼ ਤੋਂ ਤੁਹਾਨੂੰ ਇਹ ਪਤਾ ਚੱਲੇਗਾ ਕਿ ਜਦੋਂ ਵੀ ਪ੍ਰਾਈਸ ਜਿਹੜੇ ਵੀ ਲੈਵਲ ਨੂੰ ਅਨਟੈਸਟ ਛੱਡ ਕੇ ਜਾਵੇਗਾ, ਉੱਥੋਂ ਇੱਕ ਵਾਰੀ ਪ੍ਰਾਈਸ ਬਾਅਦ ਦੇ ਵਿੱਚ ਤੁਹਾਨੂੰ ਰਿਐਕਸ਼ਨ ਜ਼ਰੂਰ ਦੇਵੇਗਾ। ਠੀਕ ਹੈ, ਹੁਣ ਇਹ ਤਾਂ ਚਲੋ ਬਹੁਤ ਟਾਈਮ ਬਾਅਦ ਆਇਆ, ਪਰ ਆਪਾਂ ਬਾਅਦ ਦੇ ਵਿੱਚ ਉਹ ਲੈਵਲ ਭੁੱਲ ਜਾਂਦੇ ਹਾਂ, ਪਰ ਇਹ ਆਪਾਂ ਸਿਰਫ ਐਗਜ਼ਾਮਪਲ ਵਾਸਤੇ ਦੇਖ ਰਹੇ ਸੀ। ਪਰ ਜਦੋਂ ਵੀ ਤੁਸੀਂ ਪ੍ਰਾਈਸ ਨੂੰ, ਜਿਵੇਂ ਮੈਂ ਕਿਹਾ ਨਾ ਕਿ ਪ੍ਰਾਈਸ ਨੂੰ ਦੇਖਣਾ ਸਮਝਣਾ ਸ਼ੁਰੂ ਕਰਨਾ ਹੈ ਤਾਂ ਤੁਹਾਡੀ ਸਕਰੀਨ ਤੇ ਘੱਟੋ ਘੱਟ ਵੀ ਸੌ ਡੇਢ ਸੌ ਕੈਂਡਲ ਦਿਸਣਾ ਚਾਹੀਦਾ, ਤੁਹਾਨੂੰ ਪਤਾ ਚੱਲੇ ਕਿ ਪਿੱਛੇ ਪ੍ਰਾਈਸ ਦੇ ਵਿੱਚ ਕੀ ਹੋਇਆ ਹੈ। Price Action ਦੀਆਂ ਕੰਟੀਨਿਊ ਵੀਡੀਓ ਦੇ ਵਿੱਚ ਆਪਾਂ ਇਹ ਦੱਸਦੇ ਆ ਰਹੇ ਹਾਂ, ਠੀਕ ਹੈ। ਤਾਂ ਇਸ ਤਰ੍ਹਾਂ ਆਪਾਂ ਟ੍ਰੇਡ ਕਰਦੇ ਹਾਂ। ਹੁਣ ਦੇਖੋਗੇ ਇੱਥੇ ਜਦੋਂ ਵੀ ਤੁਹਾਨੂੰ ਪਤਾ ਸੀ ਕਿ ਇਹ ਲੈਵਲ ਅਨਟੈਸਟਡ ਹੈ ਤੇ ਆਪਾਂ ਛੋਟੇ ਟਾਈਮ ਫਰੇਮ ਤੇ ਪਹਿਲੋਂ ਵੀ ਐਕਸ਼ਨ ਲੈ ਸਕਦੇ ਹਾਂ। ਬਾਕੀ ਵੱਡੇ ਟਾਈਮ ਫਰੇਮ ਤੇ ਜਿਹਨੇ ਲੈਣਾ ਉਹਨਾਂ ਨੂੰ ਵੀ ਵਧੀਆ ਰਿਸਕ ਰਿਵਾਰਡ ਮਿਲ ਗਿਆ ਹੋਵੇਗਾ। ਹੁਣ ਜਿਹੜਾ ਵੀ ਆਪਾਂ ਇਹ ਚੀਜ਼ਾਂ ਸਿਖਾ ਰਹੇ ਹਾਂ, ਤੁਹਾਨੂੰ ਮਤਲਬ ਕਿ ਹਰ ਵਾਰ ਪਤਾ ਚੱਲੇਗਾ ਕਿ ਮੂਵ ਕਿਉਂ ਆਇਆ, ਕਾਰਨ ਪਤਾ ਹੋ ਲੱਗਣ ਲੱਗ ਪਵੇਗਾ। ਪਹਿਲਾਂ ਕਾਰਨ ਨਹੀਂ ਪਤਾ ਲੱਗਦਾ ਸੀ ਨਾ, ਤੇ ਬਾਅਦ 'ਚ ਵੀ ਪਤਾ ਹੋਵੇਗਾ ਕਿੱਥੋਂ ਤੱਕ ਜਾਣੀ ਹੈ। ਇਹ ਵੀ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਕਿਵੇਂ ਮਾਰਕੀਟ ਆਪਾਂ ਪਤਾ ਲਗਾਉਂਦੇ ਹਾਂ ਕਿ ਟਾਰਗੇਟ ਕੀ ਹੋਵੇਗਾ ਅਗਲਾ, ਠੀਕ ਹੈ। ਹੁਣ ਜਦੋਂ ਇੱਥੋਂ ਆਪਾਂ ਟ੍ਰੇਡ ਕੀਤੀ ਤੇ ਮੈਕਸੀਮਮ ਟਾਰਗੇਟ ਵੈਸੇ ਆਹ ਬਣਦਾ ਸੀ, ਇਹ ਕਿਉਂ ਨਹੀਂ ਆਇਆ? ਉਹਦੀ ਵਜ੍ਹਾ ਇੱਧਰ ਆਪਣਾ ਫੀਲਡ ਬ੍ਰੇਕਡਾਊਨ ਹੋ ਕੇ ਪ੍ਰਾਈਸ ਨੇ ਸਟਰਕਚਰ ਸ਼ਿਫਟ ਕੀਤਾ ਸੀ, ਠੀਕ ਹੈ। ਇਹ ਚੀਜ਼ਾਂ ਇਸੇ ਕਰਕੇ ਆਪਾਂ ਹਰ ਇੱਕ ਟਾਈਮ ਫਰੇਮ ਤੇ ਦੇਖਦੇ ਹਾਂ। ਛੋਟੇ ਟਾਈਮ ਫਰੇਮ ਤੇ ਵੀ ਹੁਣ ਦੇਖਾਂਗੇ, ਇੱਕ ਅੱਧਾ ਲੈਵਲ ਹੋਰ ਦੇਖ ਲੈਂਦੇ ਹਾਂ, ਠੀਕ ਹੈ। ਤੇ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ ਕਿ ਜਿਹੜੇ ਕੈਂਡਲ ਨੇ ਬ੍ਰੇਕਡਾਊਨ ਕੀਤਾ ਉਸ ਤੋਂ ਪਿਛਲੇ ਕੈਂਡਲ ਨੇ ਲੋ ਟੱਚ ਨਾ ਕੀਤਾ ਹੋਵੇ ਤੇ ਤੀਸਰੇ ਕੈਂਡਲ ਨੇ ਉਸ ਨੂੰ ਉਸ ਨਾਲ ਉਸ ਨੂੰ ਹਾਈ ਉਸ ਦਾ ਹਾਈ ਤੀਸਰੇ ਕੈਂਡਲ ਦਾ ਹਾਈ ਉਸ ਨੂੰ ਟੱਚ ਨਾ ਕੀਤਾ ਹੋਵੇ। ਅਪ ਸਾਈਡ ਨੂੰ ਕੀ ਹੋਵੇਗਾ? ਪਿਛਲੇ ਕੈਂਡਲ ਦਾ ਹਾਈ ਤੇ ਤੀਸਰੇ ਕੈਂਡਲ ਦਾ ਲੋ, ਠੀਕ ਹੈ, ਟੱਚ ਨਾ ਕੀਤਾ ਹੋਵੇ ਤਾਂ ਉਹ ਲੈਵਲ ਹੁੰਦਾ ਹੈ ਅਨਟੈਸਟਡ, ਉਥੋਂ ਤੁਸੀਂ ਟ੍ਰੇਡ ਕਰ ਸਕਦੇ ਹੋ। ਹੁਣ ਇੱਥੇ ਦੇਖੋ ਇੱਕ ਹੋਰ ਐਗਜ਼ਾਮਪਲ, ਠੀਕ ਹੈ। ਇਹ ਦੇਖੋ ਇਹ ਦੇਖੋ ਬ੍ਰੇਕਆਊਟ ਹੋਇਆ ਤੁਹਾਡਾ, ਰੈਜ਼ਿਸਟੈਂਸ ਸੀ, ਗੈਪ ਅਪ ਨਾਲ ਬ੍ਰੇਕਆਊਟ ਹੋਇਆ, ਪ੍ਰਾਈਸ ਉੱਤੇ ਗਿਆ। ਜਿਉਂ ਹੀ ਟੈਸਟ ਕਰਨ ਆਇਆ ਪ੍ਰਾਈਸ ਤਾਂ ਦੋ ਕੈਂਡਲਾਂ ਦੇ ਵਿੱਚ ਜੇ ਇੱਥੋਂ ਦੇਖੋਗੇ ਤਾਂ ਇਹ, ਮਾਫ ਕਰਨਾ, ਆਪਾਂ ਸੈਂਸੈਕਸ ਦਾ ਚਾਰਟ ਯੂਜ਼ ਕਰ ਰਹੇ ਹਾਂ, ਠੀਕ ਹੈ। ਤੁਸੀਂ ਇਹ ਨਿਫਟੀ ਦਾ ਵੀ ਦੇਖ ਲਿਓ, ਮੈਨੂੰ ਖਿਆਲ ਨਹੀਂ ਰਿਹਾ ਦੱਸਣ ਦਾ, ਪਰ ਕੋਈ ਚੱਕਰ ਨਹੀਂ, ਹਰ ਇੱਕ ਦੇ ਵਿੱਚ ਇੱਕੋ ਚੀਜ਼ ਹੁੰਦੀ ਹੈ, ਠੀਕ ਹੈ। ਤਾਂ ਇੱਥੋਂ ਟੱਚ ਕੀਤਾ, ਉਸ ਤੋਂ ਬਾਅਦ ਦੇਖੋ ਟਾਰਗੇਟ, ਠੀਕ ਹੈ। ਆਲਮੋਸਟ ਜੇ ਇੱਥੋਂ ਤੁਸੀਂ ਦੇਖੋਗੇ ਅਠੱਤਰ ਹਜ਼ਾਰ ਸੱਤ ਸੌ ਇਕਤਾਲੀ ਤੋਂ ਲੈ ਕੇ ਪ੍ਰਾਈਸ ਕਿੱਥੇ ਚਲਾ ਗਿਆ, ਅੱਸੀ ਹਜ਼ਾਰ ਅੱਠ ਸੌ ਦੇ ਆਸ-ਪਾਸ, ਠੀਕ ਹੈ, ਰੀਟੈਸਟ ਕੀਤਾ। ਤੇ ਹੁਣ ਕਈ ਲੋਕ ਇੱਥੇ ਫੋਮੋ ਦੇ ਵਿੱਚ ਐਂਟਰ ਕਰ ਜਾਂਦੇ ਆ, ਪਰ ਬਾਅਦ ਦੇ ਵਿੱਚ ਜਦੋਂ ਪ੍ਰਾਈਸ ਇੱਥੋਂ ਥੱਲੇ ਆਉਣਾ ਸ਼ੁਰੂ ਹੁੰਦਾ ਆ, ਉਹਨਾਂ ਨੂੰ ਲੱਗਦਾ ਕਿ ਪ੍ਰਾਈਸ ਰਿਵਰਸ ਹੋ ਗਿਆ, ਪਰ ਪ੍ਰਾਈਸ ਰੀਟੈਸਟ ਕਰਨ ਆਇਆ ਹੁੰਦਾ ਆ। ਤੇ ਰੀਟੈਸਟ ਕਿਸ ਕੇਸ ਦੇ ਵਿੱਚ ਕਰਦਾ ਆ? ਜਿਹੜੇ ਤੁਹਾਨੂੰ ਰੂਲ ਦੱਸੇ ਆ। ਜੇ ਪਹਿਲਾਂ ਹੀ ਤੀਸਰਾ ਕੈਂਡਲ ਰੀਟੈਸਟ ਕਰਕੇ ਜਾਂ ਇੱਧਰ ਵਾਲੇ ਕੈਂਡਲ ਨੇ ਰੀਟੈਸਟ ਇਸ ਨੂੰ ਟੈਸਟ ਕੀਤਾ ਹੋਇਆ ਤਾਂ ਓਨੇ ਕੰਮ ਦਾ ਨਹੀਂਗਾ, ਕੰਮ ਫਿਰ ਵੀ ਕਰੇਗਾ, ਪਰ ਫਿਰ ਹਾਈ ਪ੍ਰੋਬੇਬਿਲਿਟੀ ਨਹੀਂ, ਬਹੁਤ ਲੋ ਪ੍ਰੋਬੇਬਿਲਿਟੀ ਸੈਟਅਪ ਬਣੇਗਾ, ਠੀਕ ਹੈ। ਟ੍ਰੇਡ ਕਿਵੇਂ ਕਰਨੀ ਆ? ਇਸ ਨੂੰ ਟੱਚ ਹੋਣ ਤੇ ਤੁਸੀਂ ਨਿੱਕੇ ਟਾਈਮ ਫਰੇਮ ਤੇ ਜਾ ਕੇ ਵੱਡੇ ਟਾਈਮ ਫਰੇਮ ਤੇ ਜਿਵੇਂ ਦੇਖ ਰਹੇ ਹੋ, ਜੇ ਸੇਮ ਹੀ ਟਾਈਮ ਫਰੇਮ ਤੇ ਹੈ ਤੇ ਉੱਥੇ ਤੁਸੀਂ ਕੈਂਡਲ ਸਟਿਕ ਦੇਖ ਸਕਦੇ ਹੋ। ਜੇ ਪਿੱਛੇ ਕੋਈ ਸਵਿੰਗ ਲੋ ਹੈਗਾ ਆ ਤਾਂ ਉਹ ਦੇਖ ਸਕਦੇ ਜੋ, ਨਹੀਂ ਤਾਂ ਇਸ ਜੋ ਵੀ ਇਹ ਸਪੋਰਟ ਹੋਵੇਗਾ, ਕਿਉਂਕਿ ਪਹਿਲਾਂ ਤਾਂ ਰੈਜ਼ਿਸਟੈਂਸ ਸੀ, ਬਾਅਦ 'ਚ ਸਪੋਰਟ ਬਣ ਜਾਵੇਗਾ ਨਾ। ਇੱਥੇ ਥ੍ਰੀ ਕੈਂਡਲ ਸਟਿਕ ਰੂਲ ਤੁਸੀਂ ਦੇਖ ਸਕਦੇ ਜੋ, ਅਪਸਾਈਡ ਨੂੰ ਇਸ ਤਰ੍ਹਾਂ ਇੱਕ ਕੈਂਡਲ ਬਣ ਜਾਵੇ, ਨੈਕਸਟ ਕੈਂਡਲ ਉਹਦੇ ਉੱਤੇ ਕਲੋਜ਼ ਹੋ ਜਾਵੇ ਤੇ ਉਹਦਾ ਆਪਣਾ ਪਿਛਲੇ ਕੈਂਡਲ ਦਾ ਲੋ ਬ੍ਰੇਕ ਨਾ ਕਰੇ। ਡਾਊਨ ਸਾਈਡ ਨੂੰ ਕੀ ਦੇਖੋਗੇ? ਜਦੋਂ ਵੀ ਰੀਟੈਸਟ ਕਰਨਾ ਆ ਪ੍ਰਾਈਸ ਇਸ ਤਰ੍ਹਾਂ।
ਜੋ ਵੀ ਤੁਹਾਡਾ ਮਤਲਬ ਕਿ ਸਪੋਰਟ ਹੋਵੇਗਾ, ਬਾਅਦ 'ਚੋਂ ਰੈਜ਼ਿਸਟੈਂਸ ਬਣ ਜਾਵੇਗਾ, ਉਹਦੇ ਲਾਗੇ ਆ ਕੇ ਇੱਕ ਕੈਂਡਲ ਬਣੇ, ਨੈਕਸਟ ਕੈਂਡਲ ਉਸ ਤੋਂ ਥੱਲੇ ਕਲੋਜ਼ ਹੋ ਜਾਵੇ, ਉਹਦਾ ਹਾਈ ਬ੍ਰੇਕ ਨਾ ਕਰੇ, ਤੇ ਇਸ ਤਰ੍ਹਾਂ ਤੁਸੀਂ ਟ੍ਰੇਡ ਕਰ ਸਕਦੇ ਹੋ, ਠੀਕ ਹੈ। ਹੁਣ ਇਹ ਵੀ ਤੁਹਾਨੂੰ ਪਤਾ ਚੱਲ ਗਿਆ ਕਿ ਥ੍ਰੀ ਕੈਂਡਲਸਟਿਕ ਰੂਲ ਕਿੱਥੇ ਕੰਮ ਕਰਨਗੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਟ੍ਰੇਡ ਕਰ ਸਕਦੇ ਹੋ। ਹੁਣ ਜਿਵੇਂ ਕਿ ਇੱਥੇ ਮਤਲਬ ਵੱਡੇ ਟਾਈਮ ਫਰੇਮ ਤੇ ਆਪਾਂ ਥ੍ਰੀ ਕੈਂਡਲਸਟਿਕ ਰੂਲ ਬਣਨ ਦਾ ਵੇਟ ਨਹੀਂ ਕਰ ਸਕਦੇ, ਤਾਂ ਕਰਕੇ ਤੁਸੀਂ ਮੰਨ ਲਓ ਕਿ ਡੇਲੀ ਟਾਈਮ ਫਰੇਮ ਤੇ ਕਿਤੇ ਬ੍ਰੇਕਆਊਟ ਹੋਇਆ ਤਾਂ ਤੁਸੀਂ ਵਨ ਆਵਰ ਤੇ ਉਹ ਚੀਜ਼ ਦੇਖ ਸਕਦੇ ਹੋ। ਹੁਣ ਕੁਝ ਲੋਕ ਕਹਿਣਗੇ ਕਿ ਵਨ ਆਵਰ ਤੇ ਸਟਾਪ ਲਾਸ ਬਹੁਤ ਬਹੁਤ ਵੱਡਾ ਹੋ ਜਾਵੇਗਾ, ਪਰ ਤੁਸੀਂ ਪੋਜੀਸ਼ਨ ਟ੍ਰੇਡ ਬਾਰੇ ਸੋਚ ਰਹੇ ਹੋ, ਠੀਕ ਹੈ, ਇੰਟਰਾ ਡੇ ਬਾਰੇ ਤਾਂ ਜਿਵੇਂ ਮੰਨ ਲਓ ਕਿ ਕੋਈ ਪੰਦਰਾਂ ਮਿੰਟ ਤੇ ਤੁਸੀਂ ਸਵਿੰਗ ਹਾਈ ਦਾ ਜਾਂ ਕਿਸੇ ਚੀਜ਼ ਦਾ ਬ੍ਰੇਕਆਊਟ ਵੇਖਿਆ, ਮੰਨ ਲਓ ਕਿ ਡੇਲੀ ਹਾਈ ਦਾ ਬ੍ਰੇਕਆਊਟ ਵੇਖਿਆ, ਪੰਦਰਾਂ ਮਿੰਟ ਤੇ ਬ੍ਰੇਕਆਊਟ ਹੋ ਗਿਆ, ਤਾਂ ਉਸ ਤੋਂ ਬਾਅਦ ਦੇ ਵਿੱਚ ਉਸੇ ਦਿਨ ਹੀ ਉਹ ਰੀਟੈਸਟ ਕਰਨ ਆ ਜਾਵੇਗਾ ਤੇ ਉਸੇ ਟਾਈਮ ਫਰੇਮ ਤੇ ਤੁਸੀਂ ਕੈਂਡਲਸਟਿਕ ਦੇਖ ਕੇ ਟ੍ਰੇਡ ਕਰ ਸਕਦੇ ਹੋ, ਠੀਕ ਹੈ। ਉੱਥੇ ਨਹੀਂ ਇਹ ਚੀਜ਼ ਦੇਖਣ ਦੀ ਲੋੜ। ਤੇ ਜਾਂ ਫਿਰ ਉੱਥੇ ਜਿਵੇਂ ਮੰਨ ਲਓ ਕਿ ਪੰਦਰਾਂ ਮਿੰਟ ਤੇ ਬ੍ਰੇਕਆਊਟ ਦੇਖਿਆ ਤੇ ਪੰਜ ਮਿੰਟ ਤੇ ਤੁਸੀਂ ਥ੍ਰੀ ਕੈਂਡਲਸਟਿਕ ਰੂਲ ਵੇਖ ਸਕਦੇ ਹੋ। ਥ੍ਰੀ ਕੈਂਡਲਸਟਿਕ ਰੂਲ ਇਹ ਆਪਾਂ ਦੱਸ ਦਿੱਤੇ, ਜਿਨ੍ਹਾਂ ਨੇ ਨਹੀਂ ਦੇਖੇ, ਜਿਨ੍ਹਾਂ ਨੂੰ ਨਹੀਂ ਪਤਾ ਸੀ, ਸਮਝ ਲੱਗ ਗਈ ਹੋਵੇਗੀ। ਹੁਣ ਆਪਾਂ ਛੋਟੇ ਟਾਈਮ ਫਰੇਮ ਤੇ ਇੱਕ ਦੋ ਬ੍ਰੇਕਆਊਟ ਦੇਖਾਂਗੇ, ਫਿਰ ਮੈਂ ਤੁਹਾਨੂੰ ਬਿਟਕੋਇਨ ਦੇ ਵਿੱਚ ਵੀ ਦਿਖਾਵਾਂਗਾ ਜੋ ਕਿ ਕੱਲ੍ਹ ਹੀ ਬਣਿਆ ਸੀ। ਹੁਣ ਦੇਖੋ ਆਪਾਂ ਇੱਥੇ ਪੰਦਰਾਂ ਮਿੰਟ ਦਾ ਚਾਰਟ ਕੀਤਾ ਹੋਇਆ, ਠੀਕ ਹੈ, ਪੰਦਰਾਂ ਮਿੰਟ ਦਾ ਚਾਰਟ ਕੀਤਾ ਹੋਇਆ ਆ, ਤਾਂ ਇੱਥੇ ਇੱਕ ਇੱਕ ਆਪਾਂ ਰੈਜ਼ਿਸਟੈਂਸ ਡਰਾ ਕਰ ਲਿਆ, ਠੀਕ ਹੈ। ਅੱਗੇ ਦਾ ਚਾਰਟ ਮੈਂ ਕੱਟਿਆ ਹੋਇਆ ਹੈ। ਹੁਣ ਆਪਾਂ ਦੇਖਾਂਗੇ ਕਿ ਇੱਥੇ ਕੀ ਸਿਨੈਰੀਓ ਬਣਦਾ ਆ, ਇਸ ਨੂੰ ਪਲੇ ਕਰਕੇ ਅੱਗੇ। ਇਹ ਦੇਖੋ ਹੋ ਗਿਆ ਬ੍ਰੇਕਆਊਟ, ਠੀਕ ਹੈ, ਧਿਆਨ ਨਾਲ ਦੇਖੋ ਬ੍ਰੇਕਆਊਟ ਹੋ ਗਿਆ। ਆਹ ਆਪਣਾ ਬ੍ਰੇਕਆਊਟ ਲੈਵਲ ਸੀ, ਆਹ ਆਪਣਾ ਕੈਂਡਲ ਸੀ ਤੇ ਨੈਕਸਟ ਕੈਂਡਲ ਉੱਤੇ ਕਲੋਜ਼ ਹੋ ਗਿਆ। ਇਸ ਕੈਂਡਲ ਨੇ ਹਾਈ ਵੀ ਇਸ ਰੈਜ਼ਿਸਟੈਂਸ ਨੂੰ ਟੱਚ ਨਹੀਂ ਕੀਤਾ, ਨੈਕਸਟ ਕੈਂਡਲ ਦਾ ਲੋ ਵੀ ਇਸ ਕੈਂਡਲ ਨੂੰ ਟੱਚ ਨਹੀਂ ਕੀਤਾ। ਆਪਣਾ ਪੂਰਾ ਪ੍ਰੋਪਰ ਸੈਟਅਪ ਬਣ ਗਿਆ। ਹੁਣ ਆਪਾਂ ਵੇਟ ਕਰਾਂਗੇ, ਜਦੋਂ ਇੱਥੇ ਆਵੇਗਾ ਤਾਂ ਆਪਾਂ ਟ੍ਰੇਡ ਲਵਾਂਗੇ, ਠੀਕ ਹੈ। ਜਾਂ ਤਾਂ ਆਪਾਂ ਇੱਥੇ ਥ੍ਰੀ ਕੈਂਡਲਸਟਿਕ ਰੂਲ ਬਣ ਤੇ ਟ੍ਰੇਡ ਲੈ ਸਕਦੇ ਹਾਂ, ਜਾਂ ਕਿਸੇ ਵੀ ਕੈਂਡਲਸਟਿਕ ਤੇ ਬੁਲਿਸ਼ ਕੈਂਡਲ ਬਣਨ ਤੇ ਵੀ ਆਪਾਂ ਟ੍ਰੇਡ ਲੈ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਕਿ ਇਸ ਲੈਵਲ ਤੇ ਬੁਲਿਸ਼ ਕੈਂਡਲ ਬਣਿਆ ਤਾਂ ਟ੍ਰੇਡ ਲੈ ਲਿਓ, ਉਹ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਇਲਾਵਾ ਜੇ ਇੱਥੇ ਪਿੱਛੇ ਕੋਈ ਸਵਿੰਗ ਲੋ ਲਾਗੇ ਹੋਏ ਤਾਂ ਆਪਾਂ ਉਸ ਤੇ ਥੱਲੇ ਸਟਾਪ ਲਾਸ ਲਗਾ ਕੇ ਵੀ ਟ੍ਰੇਡ ਲੈ ਸਕਦੇ ਹਾਂ, ਠੀਕ ਹੈ। ਤੇ ਆਓ ਹੁਣ ਵੀ ਦੇਖਦੇ ਹਾਂ, ਹੁਣ ਇਸ ਨੂੰ ਅੱਗੇ ਆਪਾਂ ਪਲੇ ਕਰਦੇ ਹਾਂ, ਦੇਖਦੇ ਹਾਂ ਕਿ ਦੁਬਾਰਾ ਪ੍ਰਾਈਸ ਇਸ ਨੂੰ ਟੈਸਟ ਕਰਕੇ ਕੀ ਫੇਲਡ ਬ੍ਰੇਕਆਊਟ ਹੋਇਆ ਜਾਂ ਫਿਰ ਟਾਰਗੇਟ ਆਪਾਂ ਨੂੰ ਵੇਖਣ ਨੂੰ ਮਿਲਿਆ। ਤੇ ਵੇਟ ਕਰਦੇ ਹਾਂ, ਅਜੇ ਤੱਕ ਰੀਟੈਸਟ ਕਰਨ ਨਹੀਂ ਆਇਆ ਪ੍ਰਾਈਸ, ਠੀਕ ਹੈ। ਜਦੋਂ ਵੀ ਆਵੇਗਾ ਉਦੋਂ ਹੀ ਆਪਾਂ ਟ੍ਰੇਡ ਪਲਾਨ ਕਰਨੀ ਹੁੰਦੀ ਹੈ। ਹੁਣ ਉੱਤੇ ਜਾ ਰਿਹਾ, ਬਹੁਤ ਫੋਮੋ ਕ੍ਰੀਏਟ ਹੋਵੇਗੀ, ਪਰ ਡਰਿਆ ਨਾ ਕਰੋ, ਜਦੋਂ ਵੀ ਤੁਹਾਨੂੰ ਬਾਅਦ ਦੇ ਵਿੱਚ ਮੌਕਾ ਮਿਲੇਗਾ ਉਸ ਤੋਂ ਵਧੀਆ ਰਿਜ਼ਲਟ ਮਿਲਣਗੇ, ਠੀਕ ਹੈ।
ਆ ਗਿਆ ਪ੍ਰਾਈਸ, ਠੀਕ ਹੈ। ਦੇਖੋ ਆ ਗਿਆ ਪ੍ਰਾਈਸ, ਤੇ ਜਿਹੜਾ ਤੁਸੀਂ ਕਹਿੰਦੇ ਹੁੰਦੇ ਨਾ, ਦੇਖੋ ਤੁਹਾਡਾ ਫੇਵਰਟ ਹੈਮਰ ਕੈਂਡਲ ਬਣ ਗਿਆ, ਠੀਕ ਹੈ। ਇਹ ਹੁੰਦਾ ਹੈ ਰੀਟੈਸਟ ਹੋ ਗਿਆ। ਹੁਣ ਆਪਾਂ ਇੱਥੇ ਇਸ ਕੈਂਡਲ ਦੇ ਲੋ ਦੇ ਥੱਲੇ ਸਟਾਪ ਲਾਸ ਲਗਾ ਕੇ ਹਾਈ ਕ੍ਰਾਸ ਹੋਣ ਤੇ ਟ੍ਰੇਡ ਲੈ ਸਕਦੇ ਜੋ, ਠੀਕ ਹੈ। ਤੁਹਾਨੂੰ ਪਹਿਲਾਂ ਪਤਾ ਸੀ ਕਿ ਇੱਥੇ ਹੈਮਰ ਜਾਂ ਕੁਝ ਵੀ ਬਣੇਗਾ, ਮਤਲਬ ਕਿ ਮਾਰਕੀਟ ਦੇ ਪਹਿਲਾਂ ਆਉਣ ਤੋਂ ਪਤਾ ਸੀ ਕਿ ਤੁਹਾਨੂੰ ਇੱਥੋਂ ਸਪੋਰਟ ਲਵੇਗੀ, ਠੀਕ ਹੈ। ਕਿਉਂ ਪਤਾ ਸੀ? ਕਿਉਂਕਿ ਤੁਸੀਂ ਇੱਥੋਂ ਨੋਟਿਸ ਕੀਤਾ ਸੀ। ਹੁਣ ਅੱਗੇ ਪਲੇ ਕਰਕੇ ਦੇਖਦੇ ਹਾਂ ਟਾਰਗੇਟ ਕੀ ਹੋਵੇਗਾ। ਮੈਕਸੀਮਮ ਆਪਣਾ ਇਹ, ਇਸ ਤੋਂ ਉੱਤੇ ਜਾਂਦੇ ਤਾਂ ਵਧੀਆ, ਪਰ ਪਹਿਲਾ ਟਾਰਗੇਟ ਆਪਣਾ ਇਹ ਹੋਵੇਗਾ। ਹੁਣ ਇੱਥੇ ਜਦੋਂ ਵੀ ਤੁਸੀਂ ਟ੍ਰੇਡ ਕਰਨੀ ਹੈ ਜਾਂ ਕੈਂਡਲਸਟਿਕ ਤੇ ਕਰ ਰਹੇ ਹੋ, ਜੇ ਮੰਨ ਲਓ ਤੁਸੀਂ ਸਟਾਪ ਲਾਸ ਇਹਦੇ ਥੱਲੇ ਲਗਾ ਰਹੇ ਹੋ, ਤਾਂ ਤੁਸੀਂ ਇਹ ਦੇਖਣਾ ਹੈ ਕਿ ਤੁਹਾਡਾ ਟਾਰਗੇਟ ਇੱਕ ਇਸ ਟੂ ਇੱਕ ਤੋਂ ਉੱਤੇ ਬਣਦਾ ਹੈ ਐਸ ਹਾਈ ਤੱਕ, ਤਾਂ ਹੀ ਟ੍ਰੇਡ ਲਿਓ। ਜੇ ਇੱਕ ਇਸ ਟੂ ਇੱਕ ਤੋਂ ਘੱਟ ਬਣਦਾ ਹੈ ਤਾਂ ਫਿਰ ਕੋਸ਼ਿਸ਼ ਕਰਿਓ ਕਿ ਕੁਆਂਟੀਟੀ ਘੱਟ ਲਈ ਜਾਵੇ, ਠੀਕ ਹੈ। ਵੈਸੇ ਜੇ ਇੱਕ ਇਸ ਟੂ ਇੱਕ ਤੋਂ ਘੱਟ ਬਣੇਗਾ ਜਾਵੇਗੀ ਤਾਂ ਵੀ ਉੱਤੇ ਹੀ, ਪਰ ਫਿਰ ਕੁਆਂਟੀਟੀ ਘੱਟ ਰੱਖਣੀ ਹੁੰਦੀ ਤੁਸੀਂ, ਕਿਉਂਕਿ ਇੱਕ ਇਸ ਟੂ ਇੱਕ ਤੇ ਜਾ ਕੇ ਆਪਾਂ ਕੁਛ ਨਾ ਕੁਛ ਕੁਆਂਟੀਟੀ ਫਿਰ ਬੁੱਕ ਕਰ ਸਕਦੇ ਹਾਂ। ਇਸ ਤਰ੍ਹਾਂ ਟ੍ਰੇਡ ਦੇ ਨਾਲ ਨਾਲ ਆਪਾਂ ਰਿਸਕ ਮੈਨੇਜ ਵੀ ਕਰਨਾ ਸਿੱਖਦੇ ਜਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਚਲਾਵਾਂਗੇ ਤੇ ਦੇਖਦੇ ਹਾਂ ਸਟਾਪ ਲਾਸ ਹੋਇਆ ਜਾਂ ਫਿਰ ਟਾਰਗੇਟ ਮਿਲਿਆ, ਠੀਕ ਹੈ। ਇਹ ਲਓ ਹੋ ਗਿਆ ਟਾਰਗੇਟ ਡਨ, ਠੀਕ ਹੈ। ਇਹ ਦੇਖ ਸਕਦੇ ਜੋ ਇਸ ਹਾਈ ਨੂੰ ਉਡਾਤਾ, ਹੋ ਗਿਆ ਟਾਰਗੇਟ ਡਨ। ਇਸ ਤਰ੍ਹਾਂ ਆਪਾਂ ਮਤਲਬ ਕਿ ਰੀਟੈਸਟ ਤੇ ਟ੍ਰੇਡ ਕਰਦੇ ਹਾਂ, ਠੀਕ ਹੈ। ਲੋਕ ਐਵੇਂ ਮਤਲਬ ਕਿ ਕੀ ਕਰਦੇ ਆ ਕਿ ਇੱਥੋਂ ਬ੍ਰੇਕਆਊਟ ਹੋਇਆ, ਐ ਆਇਆ, ਇੱਥੇ ਟ੍ਰੇਡ ਲੈ ਲੈਂਦੇ ਆ, ਇਹ ਨਹੀਂ ਪਤਾ ਕਿ ਉਹ ਫੇਲਡ ਬ੍ਰੇਕਆਊਟ ਹੋ ਸਕਦਾ ਹੈ। ਆਪਾਂ ਨੂੰ ਕੰਡੀਸ਼ਨਾਂ ਬਣਾਉਣੀਆਂ ਪੈਂਦੀਆਂ ਹੈ ਬ੍ਰੇਕਆਊਟ ਟ੍ਰੇਡਿੰਗ ਤੇ ਜਾਂ ਬ੍ਰੇਕਡਾਊਨ ਟ੍ਰੇਡਿੰਗ ਤੇ, ਕਿਉਂਕਿ ਸਾਰੀ ਜਿਹੜੀ ਗੇਮ ਹੀ ਮਾਰਕੀਟ ਦੀ ਬ੍ਰੇਕਆਊਟ ਤੇ failed breakout, failed breakdown, failed breakout, ਇਹਨਾਂ ਦੇ ਇਰਦ ਗਿਰਦ ਘੁੰਮਦੀ ਹੈ। ਇਹੀ ਚੀਜ਼ਾਂ ਡਿਸਾਈਡ ਕਰਦੀਆਂ ਕਿ ਪ੍ਰਾਈਸ ਨੇ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਤੇ ਇਸੇ ਨੂੰ ਹੀ ਧਿਆਨ ਨਾਲ ਆਪਾਂ ਦੇਖਣਾ ਹੁੰਦਾ, ਠੀਕ ਹੈ। ਹੁਣ ਇਹ ਮਤਲਬ ਕਿ ਆਪਾਂ ਜਿਹੜੀ ਬ੍ਰੇਕਆਊਟ ਤੇ ਟ੍ਰੇਡ ਕੀਤੀ ਸੀ, ਇੱਕ ਨਾਰਮਲ ਕੰਸੋਲੀਡੇਸ਼ਨ ਦਾ ਬ੍ਰੇਕਆਊਟ, ਉਸ ਤੇ ਹੀ ਆਪਾਂ ਟ੍ਰੇਡ ਕੀਤੀ ਸੀ, ਠੀਕ ਹੈ। ਤੇ ਜਦੋਂ ਵੀ ਡੇ ਹਾਈ ਦਾ ਬ੍ਰੇਕਆਊਟ ਹੋਵੇਗਾ, ਜਿਵੇਂ ਪਿਛਲੀ ਵੀਡੀਓ 'ਚ ਦੱਸਿਆ, ਉੱਥੇ ਵੀ ਇਹ ਰੀਟੈਸਟ ਵਾਲਾ ਸਿਸਟਮ ਤੁਸੀਂ ਵਰਤ ਸਕਦੇ ਹੋ ਜੇ ਪ੍ਰਾਈਸ ਇਸ ਤਰ੍ਹਾਂ ਦਾ ਸਟਰਕਚਰ ਬਣਾਉਂਦਾ ਹੈ। ਇਹ ਡਾਊਨ ਸਾਈਡ ਨੂੰ ਵੀ ਸੇਮ ਇਹੀ ਹੋਵੇਗਾ, ਠੀਕ ਹੈ। ਡਾਊਨ ਸਾਈਡ ਦਾ ਵੀ ਇੱਕ ਸੈਟਅਪ ਆਪਾਂ ਵੇਖ ਲੈਂਦੇ ਹਾਂ। ਹੁਣ ਦੇਖੋ ਇਸ ਜਗ੍ਹਾ ਤੇ ਆਪਾਂ ਇੱਕ ਲੈਵਲ ਡਰਾ ਕਰਦੇ ਹਾਂ, ਠੀਕ ਹੈ। ਇਸ ਨੂੰ ਇਸ ਨੂੰ ਮਤਲਬ ਕਿ ਹੁਣ ਪ੍ਰਾਈਸ ਗੈਪ ਡਾਊਨ ਨਾਲ ਬ੍ਰੇਕ ਡਾਊਨ ਕੀਤਾ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਕੈਂਡਲ ਵੀ ਇਸ ਨੂੰ ਟੱਚ ਨਹੀਂ ਕੀਤਾ, ਪਿਛਲਾ ਤਾਂ ਟੱਚ ਕੀਤਾ ਹੀ ਨਹੀਂ ਸੀ, ਠੀਕ ਹੈ। ਹੁਣ ਜਦੋਂ ਤੁਸੀਂ ਲੈਵਲ ਡਰਾ ਕਰਨੇ ਆ ਤੇ ਉਹ ਵੀ ਧਿਆਨ ਰੱਖਣਾ ਹੈ ਕਿ ਜਿਹੜੇ ਵੀ ਆਪਾਂ ਦੱਸੇ ਹੋਏ ਆ, ਆਹ ਚੀਜ਼ ਧਿਆਨ ਰੱਖਣੀ ਕਿ ਜਿੱਥੋਂ ਸਪੋਰਟ ਲਿਆ ਹੁੰਦਾ ਉਹ ਲੈਵਲ ਹੁੰਦਾ। ਕਈ ਲੋਕ ਇਹਦੇ ਥੱਲੇ ਲਗਾ ਲੈਂਦੇ ਆ, ਮੈਂ ਇਸ ਨੂੰ ਨਹੀਂ ਮੰਨਦਾ, ਠੀਕ ਹੈ, ਕਿਉਂਕਿ ਇਹ ਮੂਵ ਫੇਕ ਸੀ, ਇਹ ਸਿਰਫ ਲਿਕੁਇਡਿਟੀ ਸਵੀਪ ਕਰਨ ਆਇਆ ਸੀ ਪ੍ਰਾਈਸ ਨੂੰ ਉੱਤੇ ਲਿਜਾਣ ਵਾਸਤੇ, ਠੀਕ ਹੈ, ਤਾਂ ਉੱਤੇ ਲੈ ਗਿਆ। ਸਪੋਰਟ ਉਹੀ ਰਹੇਗਾ ਜਿੱਥੋਂ ਉਸਨੇ ਰੀਅਲ ਸਪੋਰਟ ਲਿਆ ਆ। ਇਹ ਫੇਕ ਹੈ, ਇਹ ਇਹ ਤਾਂ ਰੀਅਲ ਹੋਣਾ ਸੀ, ਘੱਟੋ ਘੱਟ ਪ੍ਰਾਈਸ ਇੱਥੋਂ ਤੱਕ ਜਾਂਦਾ ਫਿਰ ਆਪਾਂ ਇਸ ਨੂੰ ਰੀਅਲ ਮੰਨਣਾ ਸੀ, ਕਿਉਂਕਿ ਇਹ ਬ੍ਰੇਕ ਆਊਟ ਬ੍ਰੇਕ ਡਾਊਨ ਨਹੀਂ ਹੋਇਆ ਇੱਥੇ, ਇਸ ਕਰਕੇ ਇਹੀ ਤੁਹਾਡਾ ਲੈਵਲ ਰਹੇਗਾ। ਲੈਵਲਾਂ ਦੇ ਵਿੱਚ ਵੀ ਬਹੁਤ ਸਾਰਾ ਕਨਫਿਊਜ਼ਨ ਹੁੰਦਾ ਆ, ਇਹ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ ਹੈ, ਕਿਉਂਕਿ ਮਾਰਕੀਟ ਜੇ ਥੱਲੇ ਵਿਕ ਮਾਰ ਦਿੰਦੀ ਹੈ ਤੇ ਆਪਣਾ ਸਪੋਰਟ ਜਾਂ ਰੈਜ਼ਿਸਟੈਂਸ ਨਹੀਂ ਬਦਲੀਦਾ, ਉਸ ਨੂੰ ਉੱਥੇ ਹੀ ਰੱਖੀਦਾ ਹੈ, ਠੀਕ ਹੈ, ਕਿਉਂਕਿ ਉਹ ਉੱਥੇ ਹੀ ਰਹੇਗਾ। ਤੇ ਹੁਣ ਅੱਗੇ ਆਪਾਂ ਦੇਖਦੇ ਹਾਂ, ਚਲੋ ਆਪਾਂ ਕੱਟ ਕੇ ਕੀ ਦੇਖਣਾ, ਇਹ ਦੇਖ ਸਕਦੇ ਜੋ ਕਿ ਪ੍ਰਾਈਸ ਦੁਬਾਰਾ ਜਦੋਂ ਹੀ ਇਸ ਨੂੰ ਟੈਸਟ ਕਰਨ ਆਇਆ ਤਾਂ ਦੇਖ ਸਕਦੇ ਜੋ ਉਸ ਤੋਂ ਬਾਅਦ ਥੱਲੇ ਜਾਣਾ ਸ਼ੁਰੂ ਹੋ ਗਿਆ। ਕਿੰਨੇ ਟਾਈਮ ਦੇ ਵਿੱਚ ਜਾਵੇਗਾ ਕਿਸੇ ਨੂੰ ਨਹੀਂ ਪਤਾ, ਠੀਕ ਹੈ। ਪਹਿਲਾਂ ਦੱਸਿਆ ਹੋਇਆ ਇਹਦੇ ਵਿੱਚ ਸਾਡਾ ਇੱਥੇ ਪਹਿਲਾ ਟਾਰਗੇਟ ਇਹੀ ਬਣਦਾ ਸੀ, ਕਿਉਂਕਿ ਇੱਧਰੋਂ ਮਾਰਕੀਟ ਹਾਇਰ ਹਾਈ ਬਣਾਉਣ ਡੈ ਪਈ ਸੀ ਤਾਂ ਕਰਕੇ, ਠੀਕ ਹੈ। ਕਈ ਵਾਰੀ ਤਾਂ ਪ੍ਰਾਈਸ ਕੀ ਕਰੇਗਾ ਕਿ ਇਸ ਤਰ੍ਹਾਂ ਇੰਨਾ ਕੁ ਥੱਲੇ ਜਾ ਕੇ ਹੀ ਰੀਟੈਸਟ ਕਰਨ ਆ ਜਾਵੇਗਾ, ਉਦੋਂ ਤੁਸੀਂ ਟਾਰਗੇਟ ਥੋੜ੍ਹਾ ਜਿਹਾ ਵੱਡਾ ਪਲਾਨ ਕਰ ਸਕਦੇ ਜੋ, ਕਿਉਂਕਿ ਆਪਾਂ ਇਹ ਵੀ ਦੇਖਣਾ ਹੁੰਦਾ ਕਿ ਮਾਰਕੀਟ ਕਿਸ ਸਾਈਡ ਤੋਂ ਆ ਰਹੀ ਹੈ। ਪਰ ਇੱਥੇ ਵੀ ਤੁਹਾਨੂੰ ਵਧੀਆ ਟਾਰਗੇਟ ਵੇਖਣ ਨੂੰ ਮਿਲ ਗਿਆ। ਇੱਥੇ ਤੁਹਾਡਾ ਥ੍ਰੀ ਕੈਂਡਲਸਟਿਕ ਰੂਲ ਵੀ ਆ ਬਣ ਗਿਆ ਸੀ, ਠੀਕ ਹੈ। ਪਹਿਲਾ ਆਪਣਾ ਰੈੱਡ ਕੈਂਡਲ, ਦੂਸਰਾ ਰੈੱਡ ਕੈਂਡਲ ਥੱਲੇ ਕਲੋਜ਼ ਹੋਇਆ, ਉਹਦਾ ਹਾਈ ਬ੍ਰੇਕ ਨਹੀਂ ਹੋਇਆ ਪਰ, ਠੀਕ ਹੈ। ਦੂਜੀ ਗੱਲ ਇਹ ਵੀ ਧਿਆਨ ਰੱਖਣੀ ਤੁਸੀਂ ਕਿ ਜੋ ਵੀ ਤੁਹਾਡਾ ਮਤਲਬ ਕਿ ਤੁਸੀਂ ਸਪੋਰਟ ਲਗਾਇਆ ਹੋਏਗਾ ਉਹਦਾ ਬ੍ਰੇਕ ਡਾਊਨ ਹੋਇਆ ਆ, ਦੁਬਾਰਾ ਜਦੋਂ ਰੀਟੈਸਟ ਕਰਨ ਆਇਆ ਪ੍ਰਾਈਸ ਤੇ ਜਿਹੜਾ ਥ੍ਰੀ ਕੈਂਡਲਸਟਿਕ ਰੂਲ ਦੇਖਣਾ ਹੈ ਉਹਦਾ ਥੱਲੇ ਵਾਲਾ ਕੈਂਡਲ ਉਸ ਤੋਂ ਥੱਲੇ ਹੀ ਕਲੋਜ਼ ਹੋਵੇ। ਜੇ ਦੋਨੋਂ ਥੱਲੇ ਕਲੋਜ਼ ਹੈ ਤਾਂ ਵਧੀਆ ਆ, ਥੱਲੇ ਵਾਲਾ ਕੈਂਡਲ ਘੱਟੋ ਘੱਟ ਥੱਲੇ ਕਲੋਜ਼ ਹੋਵੇ, ਠੀਕ ਹੈ। ਜੇ ਉੱਤੇ ਕਲੋਜ਼ ਹੋਵੇਗਾ ਤਾਂ ਇੱਥੋਂ ਬ੍ਰੇਕ ਆਊਟ ਵੀ ਹੋ ਸਕਦਾ ਹੈ ਬਾਅਦ 'ਚ, ਠੀਕ ਹੈ। ਇਹ ਚੀਜ਼ ਆਪਾਂ ਧਿਆਨ ਦੇਣੀ ਹੁੰਦੀ ਆ। ਇਸ ਤਰ੍ਹਾਂ ਆਪਾਂ ਟ੍ਰੇਡ ਕਰਦੇ ਹਾਂ ਬ੍ਰੇਕ ਆਊਟ ਤੇ ਰੀਟੈਸਟ ਤੇ ਟ੍ਰੇਡ ਜਿਸ ਨੂੰ ਆਪਾਂ ਕਹਿੰਦੇ ਹਾਂ, ਠੀਕ ਹੈ। ਹੁਣ ਇਹ ਮਤਲਬ ਕਿ ਐਗਜ਼ਾਮਪਲਾਂ ਜਿਹੜੀਆਂ ਮੈਂ ਦਿਖਾ ਰਿਹਾ ਥੋੜ੍ਹੀਆਂ ਜਿਹੀਆਂ ਮਤਲਬ ਕਿ ਉਨੀਆਂ ਪਰਫੈਕਟ ਨਹੀਂ ਗੀਆਂ, ਠੀਕ ਹੈ, ਜਿੰਨੀਆਂ ਤੁਹਾਨੂੰ ਵੇਖਣ ਨੂੰ ਮਿਲ ਗਈਆਂ ਉਹ ਬਿਟਕੋਇਨ ਦੇ ਵਿੱਚ ਮੈਂ ਦਿਖਾਉਣਾ ਬਾਅਦ ਦੇ ਵਿੱਚ ਪਰਫੈਕਟ, ਕਿਉਂਕਿ ਇਹ ਪ੍ਰਾਈਸ ਕਿਤੇ ਬਾਅਦ ਬਾਅਦ ਦੇ ਵਿੱਚ ਕਾਫੀ ਟਾਈਮ ਬਾਅਦ ਜਾ ਕੇ ਰੀਟੈਸਟ ਕਰਨ ਆਇਆ, ਠੀਕ ਹੈ। ਪਰ ਐਗਜ਼ਾਮਪਲ ਦੇ ਤੌਰ 'ਤੇ ਮੈਂ ਤੁਹਾਨੂੰ ਇਹ ਸਿਖਾ ਰਿਹਾ ਆ ਕਿ ਜਦੋਂ ਆਪਾਂ ਬ੍ਰੇਕਡਾਊਨ ਹੁੰਦਾ ਆ ਤੇ ਉੱਥੇ ਇਹ ਇਹ ਜੇ ਤਿੰਨ ਚੀਜ਼ਾਂ ਨੋਟ ਕਰਦੇ ਹਾਂ ਤੇ ਆਪਣੇ ਲਈ ਉਹ ਇੱਕ ਬਾਅਦ ਦੇ ਵਿੱਚ ਰੈਜ਼ਿਸਟੈਂਸ ਬਣ ਜਾਂਦਾ ਆ। ਜੇ ਉੱਥੋਂ ਬ੍ਰੇਕ ਆਊਟ ਹੋਇਆ ਤੇ ਉਹ ਸਪੋਰਟ ਬਣ ਜਾਵੇਗਾ ਤੇ ਦੁਬਾਰਾ ਵੀ ਮਾਰਕੀਟ ਜਦੋਂ ਉਸ ਨੂੰ ਟੱਚ ਕਰੇਗੀ ਤੇ ਉਹ ਰਿਐਕਸ਼ਨ ਤੁਹਾਨੂੰ ਵੇਖਣ ਨੂੰ ਮਿਲੇਗਾ ਹੀ। ਹਾਂ, ਜੇ ਉਸੇ ਟਾਈਮ ਕਿਤੇ ਛੇਤੀ ਹੀ ਆ ਜਾਂਦੀ ਆ ਤਾਂ ਇੱਕ ਵਧੀਆ ਟਾਰਗੇਟ ਵੇਖਣ ਨੂੰ ਮਿਲ ਜਾਵੇਗਾ, ਪਰ ਜੇ ਬਾਈ ਚਾਂਸ ਮਾਰਕੀਟ ਹੋਰ ਜਗ੍ਹਾ ਦੀ ਲਿਕੁਇਡਿਟੀ ਲੈ ਕੇ ਟ੍ਰੈਂਡ ਚੇਂਜ ਕਰਕੇ ਆ ਰਹੀ ਆ ਫਿਰ ਵੀ ਰਿਐਕਸ਼ਨ ਮਿਲੇਗਾ। ਪਰ ਫਿਰ ਤੁਸੀਂ ਉਹ ਕਿਉਂਕਿ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਸਿੱਖ ਚੁੱਕੇ ਹਾਂ ਕਿ ਆਪਾਂ ਨਾ ਟ੍ਰੈਂਡ ਕੀ ਆ, ਉਹ ਆਪਾਂ ਕਿਵੇਂ ਸਮਝਣਾ ਹੈ, ਠੀਕ ਹੈ। ਬਸ ਇਹ ਕੋਸ਼ਿਸ਼ ਕਰੋ ਕਿ ਜਦੋਂ ਉਸੇ ਵੇਲੇ ਆਵੇਗਾ ਉਦੋਂ ਟ੍ਰੇਡ ਆਪਾਂ ਜ਼ਿਆਦਾ ਕੌਨਫੀਡੈਂਸ ਵਾਲੀ ਕਰਨੀ ਹੈ, ਠੀਕ ਹੈ। ਹੁਣ ਬਿਟਕੋਇਨ 'ਚ ਦਿਖਾਊਂਗਾ ਮੈਂ ਤੁਹਾਨੂੰ ਐਗਜ਼ਾਮਪਲ ਤੇ ਆਪੇ ਤੁਹਾਨੂੰ ਪਤਾ ਚੱਲ ਜਾਵੇਗਾ। ਹੁਣ ਦੇਖੋ ਇਹ ਬਿਟਕੋਇਨ ਦਾ ਚਾਰਟ ਹੈ, ਠੀਕ ਹੈ। ਇਹਦੇ ਵਿੱਚ ਮੈਂ ਇੱਕ ਹੀ ਐਗਜ਼ਾਮਪਲ ਤੁਹਾਨੂੰ ਦਿਖਾਵਾਂਗਾ ਬ੍ਰੇਕਆਊਟ ਦੀ, ਬਾਕੀ ਤੁਸੀਂ ਸਮਝ ਚੁੱਕੇ ਹੋ, ਕੋਈ ਮਤਲਬ ਘਬਰਾਉਣ ਵਾਲੀ ਗੱਲ ਨਹੀਂ, ਪ੍ਰੈਕਟਿਸ ਕਰੋਗੇ ਤਾਂ ਸਾਰਾ ਕੁਝ ਆ ਜਾਵੇਗਾ, ਠੀਕ ਹੈ। ਆਪਾਂ ਡੇ ਹਾਈ ਮਾਰਕ ਕਰ ਲਿਆ, ਠੀਕ ਹੈ। ਹੁਣ ਆਪਾਂ ਚੱਲਾਂਗੇ ਸਿੱਧਾ ਪੰਜ ਮਿੰਟ ਟਾਈਮ ਫਰੇਮ ਤੇ, ਠੀਕ ਹੈ। ਪੰਜ ਮਿੰਟ ਤੇ ਚੱਲਾਂਗੇ ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ, ਠੀਕ ਹੈ। ਇਹ ਕੱਲ੍ਹ ਆਪਾਂ ਟ੍ਰੇਡ ਪਲਾਨ ਵੀ ਕੀਤੀ ਸੀ, ਆਪਾਂ ਤਾਂ ਥੱਲਿਓਂ ਹੀ ਚਲੋ ਟ੍ਰੇਡ ਕਰ ਲਈ ਸੀ, ਜਿਹੜੀ ਕਿ ਤੁਹਾਨੂੰ ਗਰੁੱਪ ਦੇ ਵਿੱਚ ਸ਼ੇਅਰ ਵੀ ਕੀਤੀ ਸੀ। ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਹੈ ਤੇ ਵੇਟ ਕਰਿਓ ਦੇਖਣ ਤੇ, ਕਿਉਂਕਿ ਅਜੇ ਪ੍ਰਾਈਸ ਬਹੁਤ ਥੱਲੇ ਆ, ਠੀਕ ਹੈ।
ਇਹ ਆਪਾਂ ਕੱਲ੍ਹ ਟਰੇਡ ਕੀਤੀ ਸੀ, ਥੱਲਿਓਂ ਹੀ ਪਲਾਨ ਕਰ ਲਈ ਸੀ ਆਪਾਂ, ਤਾਂ ਆਪਾਂ ਨੂੰ ਤਾਂ ਪਤਾ ਸੀ ਉੱਤੇ ਬ੍ਰੇਕਆਊਟ ਹੋਵੇਗਾ। ਇਹ ਤੁਹਾਨੂੰ ਪਹਿਲਾਂ ਪਤਾ ਪਤਾ ਚੱਲਣਾ ਸ਼ੁਰੂ ਹੋ ਜਾਵੇਗਾ ਜਦੋਂ ਤੁਸੀਂ ਵੱਡੇ ਟਾਈਮ ਫਰੇਮ ਤੋਂ ਐਨਾਲਿਸਿਸ ਕੀਤਾ ਹੋਵੇਗਾ ਨਾ। ਇਹ ਇਸ ਤਰ੍ਹਾਂ ਆਪਾਂ ਸ਼ਾਨਦਾਰ ਟਰੇਡ ਕੱਲ੍ਹ ਫੜੀ ਸੀ, ਠੀਕ ਹੈ। ਹੁਣ ਦੇਖੋ ਕਿ ਆਪਾਂ ਇੱਥੇ ਬੰਦ ਕਰਾਂਗੇ, ਧਿਆਨ ਨਾਲ ਦੇਖੋ। ਇਹ ਤੁਹਾਡਾ ਰੈਜ਼ਿਸਟੈਂਸ ਸੀ, ਠੀਕ ਹੈ, ਰੈਜ਼ਿਸਟੈਂਸ ਸੀ। ਆਹ ਕੈਂਡਲ ਉੱਤੇ ਕਲੋਜ਼ ਹੋਇਆ, ਨੈਕਸਟ ਕੈਂਡਲ ਨੇ ਇਸ ਨੂੰ ਇਸ ਨੂੰ ਲੋ ਟੱਚ ਕਰਕੇ ਨਹੀਂ ਗਿਆ, ਪ੍ਰਾਈਸ ਉੱਤੇ ਚਲਾ ਗਿਆ। ਦੁਬਾਰਾ ਇੱਥੇ ਆਉਣ 'ਤੇ ਆਪਾਂ ਹੁਣ ਐਂਟਰੀ ਲਵਾਂਗੇ ਅਪਸਾਈਡ ਦੀ, ਠੀਕ ਹੈ। ਇਹ ਰੀਟੈਸਟ 'ਤੇ ਆਪਣਾ ਕੰਮ ਕਰੇਗਾ। ਜਿੰਨਾ ਉੱਤੋਂ ਜਾ ਕੇ ਆਊਗਾ ਉਨਾ ਹੀ ਆਪਣਾ ਟਾਰਗੇਟ ਵੱਡਾ ਹੋਵੇਗਾ, ਠੀਕ ਹੈ। ਇਹ ਚੀਜ਼ ਧਿਆਨ ਰੱਖਣੀ ਤੁਸੀਂ, ਜਿੰਨਾ ਹੀ ਉੱਤੋਂ ਜਾ ਕੇ ਆਵੇਗਾ। ਹੋ ਗਿਆ ਰੀਟੈਸਟ, ਠੀਕ ਹੈ, ਦੇਖ ਸਕਦੇ ਜੋ ਹੋ ਗਿਆ ਰੀਟੈਸਟ, ਬਣ ਗਿਆ three candlestick rule. Green candle ਪਹਿਲਾ ਕੈਂਡਲ, ਨੈਕਸਟ ਕੈਂਡਲ ਉਹਦੇ ਉੱਤੇ ਕਲੋਜ਼, ਉਹਦਾ ਲੋ ਬ੍ਰੇਕ ਨਹੀਂ ਕੀਤਾ। ਆਪਣੀ ਹੋ ਗਈ ਐਂਟਰੀ। ਟਾਰਗੇਟ ਕੀ ਆ? ਸਿੱਧਾ ਆ, ਹੋਰ ਕੋਈ ਵੀ ਰਾਹ 'ਚ ਟਾਰਗੇਟ ਨਹੀਂ ਦੇਖਣਾ, ਸਿੱਧਾ ਇਹ ਟਾਰਗੇਟ ਲਵਾਂਗੇ, ਠੀਕ ਹੈ। ਇਸ ਤੋਂ ਵਿੱਚ ਕੁਛ ਨਹੀਂ ਦੇਖਣਾ, ਮਾਰਕੀਟ ਕੁਝ ਵੀ ਕਰੇ, ਇਹ ਟਾਰਗੇਟ ਤੁਸੀਂ ਲੈ ਕੇ ਹੀ ਛੱਡਣਾ ਹੈ ਜਦੋਂ ਟ੍ਰੇਡ ਕਰਨੀ ਹੈ, ਚਾਹੇ ਐਸ ਐਲ ਹਿੱਟ ਹੋਵੇ, ਕਿਉਂਕਿ ਇਹ ਤੁਹਾਨੂੰ ਨੜਿੰਨਵੇਂ ਪਰਸੈਂਟ ਮਿਲਣਾ ਹੀ ਮਿਲਣਾ ਹੈ ਜੇ ਤੁਹਾਡਾ ਪਰਫੈਕਟ ਜਿਹੜਾ ਇੱਥੋਂ ਐਨਾਲਿਸਿਸ ਹੋਇਆ ਹੋਇਆ ਆ ਕਿ ਪ੍ਰਾਈਸ ਨੇ ਇਸ ਤਰ੍ਹਾਂ ਟੱਚ ਨਹੀਂ ਕੀਤਾ ਤੇ, ਠੀਕ ਹੈ। ਹੁਣ ਇੱਥੇ ਪਿੱਛੇ ਕੋਈ ਵੀ ਸਵਿੰਗ ਲੋ ਨਹੀਂ ਹੈਗਾ ਸੀ, ਤਾਂ ਕਰਕੇ ਆਪਾਂ ਟੱਚ ਕਰਨ ਤੇ ਐਂਟਰੀ ਨਹੀਂ ਕਰ ਸਕਦੇ ਸੀ, ਤੇ ਆਪਾਂ ਥ੍ਰੀ ਕੈਂਡਲਸਟਿਕ ਰੂਲ ਬਣਨ ਦਾ ਵੇਟ ਕੀਤਾ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਤੇ ਪ੍ਰਾਈਸ ਉੱਤੇ ਜਾ ਰਿਹਾ ਆਰਾਮ ਨਾਲ, ਸਮੂਥਲੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਜਦੋਂ ਵੀ ਤੁਸੀਂ ਟ੍ਰੇਡ ਕਰ ਲੈਂਦੇ ਜੋ ਕਿਸੇ ਵੀ ਸੈਟਅਪ 'ਤੇ, ਜਾਂ ਸਟਾਪ ਲੋਸ ਜਾਂ ਟਾਰਗੇਟ, ਉਸ ਤੋਂ ਬਾਅਦ ਕੁਝ ਵੀ ਨਹੀਂ, ਠੀਕ ਹੈ। ਚਾਹੇ ਮਾਰਕੀਟ ਤੁਹਾਡੇ ਖਿਲਾਫ ਆਏ ਚਾਹੇ ਉੱਤੇ ਜਾਵੇ, ਕਿਉਂਕਿ ਫਿਰ ਹੀ ਤੁਸੀਂ ਟ੍ਰੇਡਿੰਗ ਦੇ ਵਿੱਚ ਸਕਸੈਸਫੁਲ ਹੋ ਸਕਦੇ ਜੋ ਜੇ ਥੋੜ੍ਹਾ ਜਿਹਾ ਆਪਣੇ ਆਪ 'ਤੇ ਕੰਟਰੋਲ ਰੱਖੋਗੇ। ਟਾਈਮ ਕਿੰਨਾ ਵੀ ਲੱਗ ਸਕਦਾ, ਟਾਈਮ ਦਾ ਕੋਈ ਵੀ ਲਿਮਟ ਨਹੀਂ ਹੁੰਦੀ। ਹੋ ਗਿਆ ਟਾਰਗੇਟ ਡਨ, ਠੀਕ ਹੈ। ਹੁਣ ਪ੍ਰਾਈਸ ਜਿੱਥੇ ਮਰਜ਼ੀ ਜਾਵੇ ਤੁਸੀਂ ਇੱਥੇ ਬੁੱਕ ਕਰੋਗੇ, ਠੀਕ ਹੈ, ਕਿਉਂਕਿ ਇੱਥੇ ਥੱਲੇ ਜਾਣ ਦਾ ਜਿਹੜਾ ਰੀਜਨ ਆ ਉਹ ਵੀ ਬਹੁਤ ਵੱਡਾ ਸੀ ਪਿੱਛੇ, ਪਰ ਮੇਨ ਆਪਾਂ ਇਹੀ ਆ ਕਿ ਜੋ ਸੈਟਅਪ ਚੱਲ ਰਿਹਾ ਹੁੰਦਾ ਉਸ ਨੂੰ ਫੋਲੋ ਕਰਦੇ ਹਾਂ, ਠੀਕ ਹੈ। ਉਹ ਜਿਹੜੇ ਸਾਰੇ ਮੂਵ ਪਤਾ ਲਗਾਉਣ ਵਾਸਤੇ ਆਪਾਂ ਨੂੰ ਵੱਡੇ ਟਾਈਮ ਫਰੇਮ ਤੋਂ ਐਨਾਲਿਸਿਸ ਸ਼ੁਰੂ ਕਰਨਾ ਪੈਂਦਾ ਹੈ। ਇਹ ਆਪਾਂ ਨੂੰ ਹੁਣ ਦੇਖ ਲੈਂਦੇ ਹਾਂ ਕਿ ਆਪਾਂ ਨੂੰ ਜਿਹੜਾ ਰਿਸਕ ਰਿਵਾਰਡ ਕਿੰਨਾ ਦੇਖਣ ਨੂੰ ਮਿਲਿਆ, ਠੀਕ ਹੈ। ਤੇ ਆਪਾਂ ਲਗਾਵਾਂਗੇ ਲੌਂਗ ਪੋਜੀਸ਼ਨ। ਇਹੋ ਜਿਹੇ ਸੈਟਅਪ ਬਿਟਕੋਇਨ ਦੇ ਵਿੱਚ ਡੇਲੀ ਬਣਦੇ ਹੀ ਰਹਿੰਦੇ ਆ, ਕੋਈ ਮਤਲਬ ਕਿ ਘਬਰਾਉਣ ਵਾਲੀ ਗੱਲ ਨਹੀਂ, ਸਾਨੂੰ ਹਰ ਰੋਜ਼ ਕੈਂਡਲ ਦੇਖਣ ਨੂੰ ਮਿਲ ਨਹੀਂ ਜਾਣਗੇ, ਠੀਕ ਹੈ।
ਪਰ ਪ੍ਰੈਕਟਿਸ ਪਹਿਲਾਂ ਜ਼ਰੂਰੀ ਹੈ, ਠੀਕ ਹੈ। ਪ੍ਰੈਕਟਿਸ ਕਰੋਗੇ ਤਾਂ ਹੀ, ਠੀਕ ਹੈ। ਇਹ ਦੇਖੋ, ਤੁਹਾਨੂੰ ਇੱਕ ਇਸ ਟੂ ਥ੍ਰੀ ਦਾ ਰਿਸਕ ਰਿਵਾਰਡ ਵੇਖਣ ਨੂੰ ਮਿਲ ਗਿਆ। ਹੁਣ ਤੁਸੀਂ ਜੇ ਇੱਥੇ ਚੱਲਦੇ ਤੇ ਟ੍ਰੇਡ ਕੀਤੀ ਹੁੰਦੀ, ਨਾ ਤਾਂ ਤੁਹਾਨੂੰ ਸਟਾਪ ਲਾਸ ਦੀ ਜਗ੍ਹਾ ਪਤਾ ਸੀ ਤੇ ਨਾ ਤੁਹਾਨੂੰ ਟਾਰਗੇਟ ਪਤਾ ਸੀ। ਹੁਣ ਇੱਥੋਂ ਜਦੋਂ ਤੁਸੀਂ ਟ੍ਰੇਡ ਕੀਤੀ, ਟਾਰਗੇਟ ਵੀ ਕਲੀਅਰ ਤੇ ਸਟਾਪ ਲਾਸ ਵੀ ਕਲੀਅਰ। ਜੋ ਵੀ ਹੋਵੇਗਾ ਉਹ ਥੋੜ੍ਹਾ ਜਿਹਾ ਆਪਾਂ ਨੂੰ ਪਤਾ ਹੀ ਹੁੰਦਾ, ਜਾਂ ਜੇ ਕਿਤੇ ਬਾਈ ਚਾਂਸ ਫੇਲ ਹੋ ਗਿਆ ਤਾਂ ਆਪਾਂ ਸਟਾਪ ਲਾਸ ਲਵਾਂਗੇ, ਕਿਉਂਕਿ ਮਾਰਕੀਟ 'ਚ ਗਰੰਟੀ ਕੋਈ ਵੀ ਨਹੀਂ ਹੁੰਦੀ, ਠੀਕ ਹੈ। ਤੇ ਉਮੀਦ ਕਰਦਾ ਕਿ ਤੁਹਾਨੂੰ ਬਹੁਤ ਵਧੀਆ ਸਮਝ ਲੱਗੀ ਹੋਵੇਗੀ। ਇਸੇ ਤਰ੍ਹਾਂ ਹੀ ਬ੍ਰੇਕਡਾਊਨ, ਇਸੇ ਤਰ੍ਹਾਂ ਹੀ ਬ੍ਰੇਕਆਊਟ ਤੇ ਟ੍ਰੇਡ ਕਰਨੀ ਆ, ਠੀਕ ਹੈ। ਰੀਟੈਸਟ ਤੇ ਕੋਈ ਵੀ ਰੋਕਟ ਸਾਇੰਸ ਨਹੀਂ ਗੀ। ਦੋ ਤਰੀਕੇ ਦੱਸ ਚੁੱਕੇ ਹਾਂ ਬ੍ਰੇਕਆਊਟ ਤੇ ਟ੍ਰੇਡ ਕਰਨ ਦੇ, ਇੱਕ ਕੱਲ੍ਹ ਦੱਸਿਆ ਸੀ, ਇੱਕ ਅੱਜ। ਰੀਟੈਸਟ ਵਾਲਾ ਵੀ ਤੁਹਾਡਾ ਕਲੀਅਰ ਹੋ ਗਿਆ ਡਾਊਟ ਤੇ ਦੂਸਰਾ ਵੀ ਕਲੀਅਰ ਹੋ ਗਿਆ, ਠੀਕ ਹੈ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਵੀ ਤਰੀਕਾ ਹੈਗਾ ਬ੍ਰੇਕਆਊਟ ਤੇ ਟ੍ਰੇਡ ਕਰਨ ਦਾ, ਉਹ ਵੀ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦੇਵਾਂਗਾ। ਤੇ ਨਾਲ ਆਪਾਂ ਫੇਲਡ ਬ੍ਰੇਕਆਊਟ ਤੇ ਟ੍ਰੇਡ ਕਰਨ ਦੀ ਤਰੀਕੇ ਦੱਸਾਂਗੇ, ਫੇਲਡ ਬ੍ਰੇਕ ਡਾਊਨ ਤੇ ਟ੍ਰੇਡ ਕਰਨ ਦੇ ਤਰੀਕੇ ਦੱਸਾਂਗੇ, ਤੇ ਬ੍ਰੇਕ ਡਾਊਨ ਤੇ ਟ੍ਰੇਡ ਕਰਨ ਦਾ ਵੀ ਇੱਕ ਤਰੀਕਾ ਹੋਰ ਹੈਗਾ, ਠੀਕ ਹੈ। ਜਿਵੇਂ ਕਿ ਇਹ ਤਰੀਕੇ ਦੋਨਾਂ ਸਾਈਡ ਹੀ ਕੰਮ ਕਰਨਗੇ ਤੁਹਾਡੇ, ਦੋਨਾਂ ਸਾਈਡ ਸਮਝਾ ਦਿੱਤਾ ਉਹ ਵੀ ਤਰੀਕੇ, ਪਰ ਉਹ ਜਿਹੜਾ ਬ੍ਰੇਕ ਆਊਟ ਤੇ ਬ੍ਰੇਕ ਡਾਊਨ ਤੇ ਟ੍ਰੇਡ ਕਰਨ ਦਾ ਤਰੀਕਾ ਹੋਵੇਗਾ ਥੋੜ੍ਹਾ ਜਿਹਾ ਰਿਸਕੀ ਹੋਵੇਗਾ, ਕਿਉਂਕਿ ਉਹਦੇ ਵਿੱਚ ਫੇਲਡ ਬ੍ਰੇਕ ਆਊਟ ਤੇ ਫੇਲਡ ਬ੍ਰੇਕ ਡਾਊਨ ਹੋਣ ਦੇ ਚਾਂਸ ਹੋਣਗੇ, ਇਸ ਕਰਕੇ। ਪਰ ਦੱਸ ਦੇਵਾਂਗਾ ਮੈਂ ਉਹ ਵੀ। ਤੇ ਇਹ ਬਾਕੀ ਜਿਹੜੇ ਫੇਲਡ ਬ੍ਰੇਕ ਆਊਟ ਹੋਣ 'ਤੇ ਜਿਹੜਾ ਕਿ ਮੇਰੇ ਫੇਵਰੇਟ ਤਰੀਕੇ ਆ, ਉਹ ਵੀ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਕਿ ਕਿਵੇਂ ਮੈਂ ਟ੍ਰੇਡ ਕਰਦਾ ਫੇਲਡ ਬ੍ਰੇਕ ਆਊਟ 'ਤੇ ਤੇ ਫੇਲਡ ਬ੍ਰੇਕ ਡਾਊਨ 'ਤੇ, ਜਿੱਥੋਂ ਕਿ ਬ੍ਰੇਕ ਡਾਊਨ ਕਰਕੇ ਪ੍ਰਾਈਸ ਰਿਵਰਸ ਹੋ ਜਾਂਦਾ ਆ, ਜਿਵੇਂ ਕਿ ਆਹ ਹੋਇਆ ਬ੍ਰੇਕ ਆਊਟ ਕਰਕੇ ਪ੍ਰਾਈਸ ਰਿਵਰਸ ਹੋਇਆ ਐਸਾ ਹਾਈ ਦਾ, ਠੀਕ ਹੈ। ਟੈਕਨੀਕਲੀ ਤਾਂ ਆਹ ਤਾਂ ਆਪਣਾ ਮਤਲਬ ਕਿ ਰੀਟੈਸਟ ਕਰਕੇ ਇੱਥੋਂ ਟਾਰਗੇਟ ਹੋਇਆ, ਪਰ ਆ ਵੀ ਇੱਕ ਬ੍ਰੇਕ ਆਊਟ ਲੈਵਲ ਹੀ ਬਣ ਜਾਂਦਾ ਹੈ ਬਾਅਦ ਦੇ ਵਿੱਚ, ਇੱਥੋਂ ਫੇਲਡ ਹੋਇਆ ਥੱਲੇ ਆਉਂਦਾ, ਇੱਥੇ ਮੈਂ ਕਿਵੇਂ ਟ੍ਰੇਡ ਕਰਦਾ ਹਾਂ, ਠੀਕ ਹੈ, ਇਹ ਦੱਸਾਂਗਾ। ਤੇ ਜੇ ਇੱਥੋਂ ਮੰਨ ਲਓ ਕਿ ਇਸ ਲੈਵਲ ਪ੍ਰਾਈਸ ਥੱਲੇ ਡਿੱਗ ਰਿਹਾ ਹੈ ਤੇ ਇੱਥੋਂ ਫੇਲਡ ਬ੍ਰੇਕ ਡਾਊਨ ਕਰਕੇ ਉੱਤੇ ਜਾਂਦਾ ਹੈ, ਤਾਂ ਉੱਤੇ ਮੈਂ ਕਿਵੇਂ ਟ੍ਰੇਡ ਕਰਦਾ ਉਹ ਵੀ ਮੈਂ ਤੁਹਾਨੂੰ ਦੱਸਾਂਗਾ, ਠੀਕ ਹੈ। ਉਹ ਵੀ ਥੋੜ੍ਹੇ ਜਿਹੇ ਤਰੀਕੇ ਜਿਹੜੇ ਹੋਣਗੇ ਲੋ ਪ੍ਰੋਬੇਬਿਲਿਟੀ ਹੋਣਗੇ, ਕਿਉਂਕਿ ਹਾਈ ਪ੍ਰੋਬੇਬਿਲਿਟੀ ਆਪਾਂ ਸਟਰਕਚਰ ਸ਼ਿਫਟ ਹੋਣ ਤੋਂ ਬਾਅਦ ਕਰਦੇ ਹਾਂ, ਠੀਕ ਹੈ। ਪਰ ਦੱਸਾਂਗਾ ਸਾਰੇ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।